ਅੱਜ ਪਹਿਲੀ ਫਲਾਈਟ ਵਾਪਸ ਆਈ ਹੈ ਤੇ ਹਜੇ ਬਹੁਤ ਲੰਬੀ ਲੰਬੀ ਲਾਈਨਾਂ ਲੱਗਣੀਆਂ। ਇਹ ਰੋਜ਼ ਖਬਰਾਂ ਆਉਣਗੀਆਂ, ਕਿਉਂਕਿ ਇਹ ਅੱਜ ਪਹਿਲੀ ਫਲਾਈਟ ਇੰਡੀਆ ਆ ਗਈ ਹੈ। ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜਾਣਾ USA, America ਜਾਣਾ ਜ਼ਰੂਰ ਜਾਓ, ਬਟ ਲੀਗਲ ਤਰੀਕੇ ਨਾਲ ਜਾਓ। ਆਪਣੇ ਬੱਚੇ ਦੀ ਜ਼ਿੰਦਗੀ ਨੂੰ ਖਤਰੇ 'ਚ ਪਾਉਣ ਦੀ ਕੋਈ ਲੋੜ ਨਹੀਂ ਜਦੋਂ ਉਹਨੂੰ ਬਾਹਰ ਭੇਜਣ ਲੱਗੇ ਹੋ, ਕਿਉਂਕਿ ਤੁਸੀਂ ਪੈਸਾ ਵੀ ਲਗਾਇਆ, ਉਹਦੀ ਜ਼ਿੰਦਗੀ ਨਾਲ ਖਿਲਵਾੜ ਵੀ ਕੀਤਾ, ਤੇ ਜਦੋਂ ਬੱਚਾ ਉੱਥੇ ਪਹੁੰਚ ਗਿਆ, ਆਪਾਂ ਆਪਣੀ ਛਾਤੀ ਠੋਕ ਕੇ ਤਾਂ ਕਹਿੰਦੇ ਮੇਰਾ ਬੱਚਾ ਅਮਰੀਕਾ ਬੈਠਾ, ਬਟ ਉਹ ਬੱਚੇ ਨੂੰ ਪੁੱਛੋ ਤੇ ਮਾਪਿਆਂ ਨੂੰ ਪੁੱਛੋ, ਡਰ ਉਹਨਾਂ ਦੇ ਮਨ 'ਚ ਰੋਜ਼ ਹੁੰਦਾ।
ਪਰ ਉਹਨਾਂ ਲੋਕਾਂ ਦਾ ਕੀ ਹੋਵੇਗਾ ਜਿਹੜੇ 40-40 ਲੱਖ ਰੁਪਏ ਲਾ ਕੇ ਪੰਜਾਬ ਤੋਂ, ਹਰਿਆਣਾ ਤੋਂ ਜਾਂ ਬਾਕੀ ਸੂਬਿਆਂ ਤੋਂ ਅਮਰੀਕਾ ਗਏ ਸੀ, ਉਹਨਾਂ ਲੋਕਾਂ ਦਾ ਕੀ ਬਣੇਗਾ?
ਜੇਕਰ ਮੈਂ ESS global ਦੀ ਗੱਲ ਕਰ ਲਾਂ, ਆਪਾਂ ਸ਼ੁਰੂ ਤੋਂ ਹੀ ਇਸ ਚੀਜ਼ ਦੇ ਬਹੁਤ ਜ਼ਿਆਦਾ ਬਰਖਲਾਫ ਹੈਗੇ ਆ ਕਿ ਜੇਕਰ ਤੁਸੀਂ ਅਮਰੀਕਾ ਜਾਣਾ, ਤੁਸੀਂ ਅਮਰੀਕਾ ਜਾਣ ਦੀ ਸੋਚ ਰਹੇ ਹੋ, ਤੁਸੀਂ ਲੀਗਲ ਤਰੀਕੇ ਨਾਲ ਜਾਓ। ਠੋਕ ਕੇ ਕਹਿ ਦਿੰਦਾ, ਜੇਕਰ 100 ਬੰਦਾ ਡੰਕੀ ਲਾਉਣ ਦੀ ਕੋਸ਼ਿਸ਼ ਕਰਦਾ ਪਿਆ ਨਾ, 100 ਦਾ 100 ਉੱਥੇ ਨਹੀਂ ਪਹੁੰਚਦਾ। ਪਤਾ ਨਹੀਂ 20 ਪਹੁੰਚਦੇ ਜਾਂ 30 ਪਹੁੰਚਦੇ, 50 ਤੇ 70 ਪਹੁੰਚਦੇ ਹੈਗੇ। ਕਈ ਲੋਕਾਂ ਦੀ ਰਸਤਿਆਂ 'ਚ ਮੌਤ ਵੀ ਹੁੰਦੀ ਹੈ। 15 ਤੋਂ ਲੈ ਕੇ 16,000 ਰੁਪਏ ਐਮਬੈਸੀ ਫੀਸ ਲੱਗਦੀ ਹੈਗੀ ਹੈ। 2 ਮਿੰਟ ਦੀ ਇੰਟਰਵਿਊ ਹੁੰਦੀ ਹੈ। ਤੁਸੀਂ ਠੋਕ ਕੇ ਉੱਥੇ ਗੱਲਬਾਤ ਕਰੋ, ਇੰਟਰਵਿਊ ਕਲੀਅਰ ਕਰੋ ਤੇ ਆਪਣਾ ਵੀਜ਼ਾ ਲੈ ਕੇ ਘੁੰਮਣ ਫਿਰਨ ਲਈ ਜਾਓ। ਤੁਸੀਂ ਪੜ੍ਹਨ ਦੇ ਲਈ ਜਾਣਾ, 10 ਤੋਂ 12 ਲੱਖ ਦਾ ਖਰਚਾ ਆਉਂਦਾ, ਯੂਨੀਵਰਸਿਟੀ ਫੀਸ ਪਾ ਕੇ, ਐਮਬੈਸੀ ਫੀਸ ਪਾ ਕੇ, ਸਰਵਿਸ ਦੀ ਫੀਸ ਪਾ ਕੇ। ਡਰ ਕੀ ਹੈ ਪੰਜਾਬ ਦੇ ਬੱਚਿਆਂ ਨੂੰ? ਹਾਏ ਇੰਟਰਵਿਊ, ਕਿ ਪਤਾ ਨਹੀਂ ਮੇਰੇ ਕੋਲੋਂ ਉੱਥੇ ਇੰਟਰਵਿਊ ਨਿਕਲਣੀ ਕਿ ਨਹੀਂ ਨਿਕਲਣੀ। ਉਹ ਇੰਟਰਵਿਊ ਦੇਣ ਤੋਂ ਪਹਿਲਾਂ ਡਰ ਜਾਂਦੇ ਆ। ਬਾਪੂ ਦੇ ਗਲ 'ਚ ਅੰਗੂਠਾ ਦੇ ਕੇ ਪੈਲੀ ਵਿਕਾਉਂਦੇ ਆ, ਬਾਪੂ ਕਿੱਲਾ ਵੇਚ। ਉਹ ਏਜੰਟ ਬੈਠਾ ਜੀ, ਕਹਿੰਦਾ 50 ਲੱਖ ਲਾਉਂਗਾ ਜਿੱਦਣ ਪਹੁੰਚ ਗਿਆ, ਪਹਿਲਾਂ ਕੋਈ ਪੈਸਾ ਨਹੀਂ ਦੇਣੇ, ਤੇ ਮੈਂ ਜਾਣਾ ਡੰਕੀ ਲਾ ਕੇ ਹੈ। ਮੈਨੂੰ ਕੀ ਲੋੜ ਪਈ ਮੈਂ ਇੰਟਰਵਿਊ ਦੇਵਾਂ, ਤਿਆਰੀ ਕਰਾਂ, ਆਪਣੇ ਅੰਗਰੇਜ਼ੀ ਨਾਲ ਮੱਥਾ ਮਾਰਾਂ? ਆਪਾਂ ਨੂੰ ਅੰਗਰੇਜ਼ੀ ਆਉਂਦੀ ਨਹੀਂ। ਸਿੱਧੇ ਤਰੀਕੇ ਨਾਲ ਡੰਕੀ ਲਾ ਕੇ ਜਾਵਾਂਗੇ, ਜਾ ਕੇ ਠੋਕ ਕੇ ਪੈਸੇ ਕਮਾਵਾਂਗੇ।
ਚੱਕਰ ਦੇ ਵਿੱਚ ਹੀ 40-50 ਲੱਖ ਰੁਪਏ ਖਰਚ ਦਿੰਦੇ ਪੰਜਾਬੀ, ਪਰ ਉਹ ESS global ਫਿਰ ਮਦਦ ਕਿਸ ਤਰੀਕੇ ਨਾਲ ਕਰਦਾ? ਉਹ ਜਿਹੜੇ ਇੰਟਰਵਿਊ ਦਾ ਡਰ ਆ, ਉਹ ਕਿਸ ਤਰੀਕੇ ਦੇ ਨਾਲ ਦੂਰ ਹੁੰਦਾ?
ਕਿ ਜਿਹੜਾ ਬੰਦਾ ਘੁੰਮਣ ਫਿਰਨ ਲਈ ਚੱਲਿਆ, ਕੀ ਉਹਦੇ ਕੋਲ ਇੰਨੇ ਕੁ ਪੈਸੇ ਹੈਗੇ ਆ ਕਿ ਉੱਥੇ ਜਾ ਕੇ ਘੁੰਮ ਫਿਰ ਕੇ ਵਾਪਸ ਆ ਸਕਦਾ? ਹੁਣ ਕਾਗਜ਼ਾਂ ਵਿੱਚ ਤਾਂ ਆਪਾਂ ਲਿਖਤਾ ਕਿ ਮੇਰੀ ਆਮਦਨ ਜੀ 2 ਜਾਂ 3 ਲੱਖ ਮਹੀਨੇ ਦੀ ਹੈਗੀ ਆ, ਮੇਰੀ ਸਾਲ ਦੀ ਆਮਦਨ 18-20 ਲੱਖ ਰੁਪਈਆ ਹੈਗੀ ਆ, ਤੇ ਬਟ ਜਦੋਂ ਮੈਂ ਉੱਥੇ ਗਿਆ, ਕੀ ਮੇਰੀ ਪਰਸਨੈਲਿਟੀ ਉਵੇਂ ਦੀ ਹੈਗੀ ਹੈ ਕਿ ਉਹ ਦੇਖ ਕੇ, ਹੁਣ ਜਿਹੜਾ ਬੰਦਾ ਇੱਥੇ ਮਹੀਨੇ ਦਾ 20,000 ਕਮਾਉਂਦਾ ਪਿਆ ਤੇ ਜਿਹੜਾ ਬੰਦਾ 2 ਲੱਖ ਕਮਾਉਂਦਾ ਪਿਆ, ਉਹਨਾਂ ਨੂੰ ਦੇਖ ਕੇ ਪਤਾ ਲੱਗ ਜਾਊਗਾ ਕਿ ਕਿਹੜੇ ਬੰਦੇ ਦੀ ਕਿੰਨੀ ਕਮਾਈ ਹੈਗੀ ਆ। ਐਮਬੈਸੀ ਵੀ ਜੱਜ ਕਰਦੀ ਹੈ। ਹੁਣ ਆਉਂਦੇ ਆ ਇੱਥੋਂ ਕਿ ਜਿਹੜਾ ਬੱਚਾ ਇੱਥੋਂ ਜਾਣ ਦੀ ਗੱਲ ਕਰਦਾ ਪਿਆ, ਪਲੀਜ਼ ਪਲੀਜ਼ ਪਲੀਜ਼, ਆਹ ਹੱਥ ਜੋੜ ਕੇ ਬੇਨਤੀ ਹੈ, ਲੀਗਲ ਤਰੀਕੇ ਨਾਲ ਜਾਓ। ਸਟੂਡੈਂਟ ਵੀਜ਼ਾ ਹੋ ਗਿਆ, ਟੂਰਿਸਟ ਵੀਜ਼ਾ ਹੋ ਗਿਆ, ਸਭ ਤੋਂ ਸੌਖੇ ਤਰੀਕੇ ਹੈਗੇ ਆ ਬਾਹਰ ਜਾ ਕੇ ਵੜਨ ਦੇ ਲਈ। ਆਪਣੀ ਪ੍ਰੋਫਾਈਲ ਦੇਖੋ, ਤੁਸੀਂ 12ਵੀਂ ਕੀਤੀ ਹੈ, ਗ੍ਰੈਜੂਏਸ਼ਨ ਕੀਤੀ ਹੈ, ਆਇਲਸ ਕੀਤੀ ਹੈ, ਬੈਂਡ ਲੈ ਲਓ, 5.5, 6 ਬੈਂਡ ਚਾਹੀਦੇ ਅਮਰੀਕਾ ਜਾ ਕੇ ਪੜ੍ਹਨ ਵਾਸਤੇ। ਕੈਨੇਡਾ ਜਾਣਾ 6 ਬੈਂਡ ਚਾਹੀਦੇ ਆ, ਯੂਕੇ ਜਾਣਾ 6 ਬੈਂਡ ਚਾਹੀਦੇ ਆ। ਕਿ ਜੇਕਰ ਤੁਹਾਡੇ ਆਇਲਸ ਵਿੱਚ 6 ਬੈਂਡ ਹੈ, 12ਵੀਂ ਤੁਸੀਂ ਕੀਤੀ, ਗ੍ਰੈਜੂਏਸ਼ਨ ਕੀਤੀ, ਗੈਪ 10 ਸਾਲ ਦਾ ਵੀ ਚੱਲਦਾ ਹਰ ਕੰਟਰੀ ਦੇ ਮਾਸਟਰ ਡਿਗਰੀ ਵਾਸਤੇ। ਕੈਨੇਡਾ ਕੋਈ ਸਖਤਾਈ ਨਹੀਂ ਹੈ ਜੀ, ਕੈਨੇਡਾ ਅੱਜ ਵੀ ਰੱਜ ਰੱਜ ਕੇ ਵੀਜ਼ੇ ਆਉਂਦੇ ਪਏ ਆ। ਕੈਨੇਡਾ ਦੀ ਪ੍ਰੋਬਲਮ ਕੀ ਹੈ ਕਿ ਉੱਥੇ ਜਦੋਂ ਪਿਛਲੇ ਸਾਲ ਦੀ ਗੱਲ ਕਰਨਾ, ਬਹੁਤ ਜ਼ਿਆਦਾ ਬੱਚਾ ਚਲਿਆ ਗਿਆ, ਜਿਸ ਕਰਕੇ ਉੱਥੇ ਹਾਊਸਿੰਗ ਕ੍ਰਾਈਸਿਸ ਆ ਗਈ, ਮਹਿੰਗਾਈ ਵੱਧ ਗਈ ਤੇ ਅੱਜ ਜਿਹੜਾ ਮਕਾਨ ਉੱਥੇ $2000 ਦਾ ਰੈਂਟ ਮਿਲਦਾ ਸੀਗਾ, ਅੱਜ 1200 'ਚ ਆ ਗਿਆ। ਜਿਹੜੀ ਬੇਸਮੈਂਟ $1000 ਤੇ ਮਿਲਦੀ ਸੀਗੀ, ਅੱਜ 600 'ਚ ਆ ਚੁੱਕੀ ਹੈ। ਕਿਉਂ? ਕਿਉਂਕਿ ਬੰਦਾ ਉੱਥੇ ਗਿਆ ਹੀ ਨਹੀਂ। ਯੂਕੇ 100% ਸਕਸੈਸ ਰੇਟ ਚੱਲਦਾ ਪਿਆ, ਯੂਐਸ ਬਹੁਤ ਵਧੀਆ ਰਿਜ਼ਲਟ ਆਉਂਦੇ ਪਏ ਆ। ਹੁਣ ਬੱਚਾ ਜਿਹਨੇ ਬਾਹਰ ਜਾਣਾ, ਉਹਨੇ ਪਹਿਲਾਂ ਇਹ ਦੇਖਣਾ ਮੇਰੀ ਪ੍ਰੋਫਾਈਲ ਕਿਹੜੀ ਕੰਟਰੀ ਵਾਸਤੇ ਐਲੀਜੀਬਲ ਹੈ।
ਤੁਸੀਂ ਜੁੜ ਚੁੱਕੇ ਹੋ jagbani ਟੀਵੀ ਦੇ ਨਾਲ ਅਤੇ ਮੈਂ ਹਾਂ ਕੁਲਵਿੰਦਰ ਮਾਹੀ। ਅਮਰੀਕਾ ਦੇ ਵੱਲੋਂ 205 ਭਾਰਤੀਆਂ ਨੂੰ Deport ਕੀਤੇ ਜਾਣ ਤੋਂ ਬਾਅਦ ਅੱਜ ਉਹਨਾਂ ਦੇ ਨਾਲ ਭਰਿਆ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚ ਰਿਹਾ ਹੈ। 105 ਭਾਰਤੀ ਉਸ ਦੇ ਵਿੱਚ ਸਵਾਰ ਹੋਣਗੇ ਜੋ ਕਿ ਅਮਰੀਕਾ ਤੋਂ Deport ਕੀਤੇ ਗਏ ਨੇ। ਤਾਂ ਵੱਡਾ ਸਵਾਲ ਇੱਥੇ ਪੈਦਾ ਹੋ ਜਾਂਦਾ ਹੈ ਕਿ 40-40, 50-50 ਲੱਖ ਰੁਪਏ ਲਗਾ ਕੇ ਅਮਰੀਕਾ ਗਏ ਸੀ ਇਹ ਲੋਕ, ਕਿ ਇਹਨਾਂ ਦੇ ਵਿੱਚੋਂ ਕਈ ਲੋਕਾਂ ਦੇ ਵੱਲੋਂ ਆਪਣੀਆਂ ਜ਼ਮੀਨਾਂ ਗਹਿਣੇ ਰੱਖੀਆਂ ਗਈਆਂ ਹੋਣਗੀਆਂ, ਕਈ ਲੋਕਾਂ ਦੇ ਵੱਲੋਂ ਲੋਨ ਲਏ ਗਏ ਹੋਣਗੇ, ਕਈ ਲੋਕਾਂ ਦੇ ਵੱਲੋਂ ਆਪਣੇ ਪਰਿਵਾਰ ਦੇ ਜੋ ਗਹਿਣੇ ਆ ਉਹ ਵੀ ਵੇਚੇ ਗਏ ਹੋਣਗੇ। ਤਾਂ ਅਮਰੀਕਾ ਜਾਣ ਦੀ ਇੰਨੀ ਜਦੋਜਹਿਦ, ਜਦੋਂ ਕਿ ਅਮਰੀਕਾ ਜਾਣਾ ਇੰਨਾ ਮੁਸ਼ਕਲ ਨਹੀਂ ਹੈ। ਔਰ ਗੱਲਬਾਤ ਕਰਾਂਗੇ ESS global ਦੇ ਵਿਕਰਮਜੀਤ ਸਿੰਘ ਉਹਨਾਂ ਦੇ ਨਾਲ ਗੱਲਬਾਤ ਕਰਕੇ ਜਾਣਾਂਗੇ ਕਿ ਅਮਰੀਕਾ ਜਾਣ ਦਾ ਸੌਖਾ ਰਸਤਾ ਕਿਹੜਾ ਹੈ, ਕਿਉਂਕਿ ਅਮਰੀਕਾ ਜਾਣ ਲਈ ਇੰਨੇ ਜ਼ਿਆਦਾ ਪੈਸੇ ਲਗਾਉਣ ਦੀ ਲੋੜ ਨਹੀਂ ਹੈ ਔਰ ਨਾ ਹੀ ਇੰਨੀਆਂ ਮੁਸ਼ਕਲਾਂ ਝੱਲਣ ਦੀ ਲੋੜ ਹੈ, ਨਾ ਹੀ ਡੋਂਕੀ ਲਗਾ ਕੇ ਜਾਣ ਦੀ ਲੋੜ ਹੈ। ਪਰ ਇਹ ਲੋਕ ਕਿੱਥੇ ਮਾਰ ਖਾ ਜਾਂਦੇ ਨੇ ਜਿਹੜੇ ਅਮਰੀਕਾ ਗਏ ਸੀ, ਪਰ ਅੱਜ ਇਸ ਤਰੀਕੇ ਦੇ ਨਾਲ ਉਹਨਾਂ ਦੇ ਸੁਪਨੇ ਚਕਨਾਚੂਰ ਹੋਏ ਨੇ, ਭਾਰਤ ਵਾਪਸ ਆਉਣਾ ਪਿਆ ਹੈ, ਨਾ ਹੀ ਆਪਣੀਆਂ ਜ਼ਮੀਨਾਂ ਬਚੀਆਂ ਨੇ, ਸਿਰ ਦੇ ਉੱਤੇ ਕਰਜ਼ਾ ਚੜ੍ਹ ਚੁੱਕਿਆ ਔਰ ਨਾਲ ਹੀ ਨਾਲ ਅਮਰੀਕਾ ਜਾਣ ਦਾ, ਅਮਰੀਕਾ ਜਾ ਕੇ ਰਹਿਣ ਦਾ ਸੁਪਨਾ ਵੀ ਉਹਨਾਂ ਦਾ ਚਕਨਾਚੂਰ ਹੋ ਚੁੱਕਾ ਹੈ। ਪਰ ਹੁਣ ਇਹ ਲੋਕ ਅੱਗੇ ਆ ਕੇ ਕੀ ਕਰ ਸਕਦੇ ਨੇ ਜਿਹੜੇ ਭਾਰਤ ਵਾਪਸ ਪਰਤੇ ਨੇ, ਅੱਗੇ ਉਹਨਾਂ ਦੇ ਕੋਲ ਕੀ ਆਪਸ਼ਨ ਨੇ, ਇਸ ਪੂਰੇ ਮਾਮਲੇ ਦੇ ਉੱਤੇ ਚਰਚਾ ਕਰਾਂਗੇ। ਨਾਲ ਹੀ ਚਰਚਾ ਕਰਾਂਗੇ ਉਹ ਲੋਕ ਜਿਹੜੇ ਹਜੇ ਵੀ ਅਮਰੀਕਾ ਜਾਣਾ ਚਾਹੁੰਦੇ ਨੇ, ਪਰ ਕਿਸ ਤਰੀਕੇ ਦੇ ਨਾਲ ਉਹ ਅਮਰੀਕਾ ਜਾਣ ਦਾ ਸੌਖਾ ਅਤੇ ਵਧੀਆ ਰਸਤਾ ਅਪਣਾ ਸਕਦੇ ਨੇ ਜਿਸ ਕਰਕੇ ਉਹਨਾਂ ਦੇ ਉੱਤੇ ਇਸ ਤਰੀਕੇ ਦੀ ਕੋਈ ਕਾਰਵਾਈ ਭਵਿੱਖ ਦੇ ਵਿੱਚ ਨਾ ਹੋਵੇ। ਤਾਂ ਪੂਰੇ ਮੁੱਦੇ ਉੱਤੇ ਚਰਚਾ ਕਰਨ ਲਈ ਮੇਰੇ ਨਾਲ ਜੁੜ ਚੁੱਕੇ ਨੇ ESS global ਦੇ ਵਿਕਰਮਜੀਤ ਸਿੰਘ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਔਰ ਜਾਣਦੇ ਹਾਂ ਕਿ ਰਸਤਾ ਕਿਹੜਾ ਸੌਖਾ ਹੈ ਤੇ ਜਿਹੜੇ ਲੋਕ ਅੱਜ ਵਾਪਸ ਆ ਰਹੇ ਨੇ ਤਾਂ ਇਹਨਾਂ ਦੇ ਕੋਲ ਹੁਣ ਕਿਹੜੀ ਆਪਸ਼ਨ ਬਾਕੀ ਬਚਦੀ ਹੈ। ਤਾਂ ਜੀ ਵਿਕਰਮ ਜੀ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡੇ jagbani ਤੇ।
Thank you so much ਜੀ। jagbani ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਤੇ ESS ਦੀ ਪੂਰੀ ਟੀਮ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।
ਵਿਕਰਮ ਜੀ, ਮੈਂ ਤੁਹਾਡੇ ਤੋਂ ਜਾਨਣਾ ਚਾਹੂੰਗੀ, ਖਬਰ 2 ਦਿਨਾਂ ਤੋਂ ਚਰਚਾ ਦੇ ਵਿੱਚ ਹੈ, 205 ਭਾਰਤੀ ਵਾਪਸ ਭੇਜੇ ਜਾ ਰਹੇ ਨੇ, ਜਹਾਜ਼ ਭਰ ਕੇ ਹੀ ਉਹਨਾਂ ਨੂੰ ਵਾਪਸ ਭੇਜ ਦਿੱਤਾ। 40-40, 50-50 ਲੱਖ ਰੁਪਏ ਲਗਾ ਕੇ ਗਏ ਸੀ, ਪਰ ਤੁਸੀਂ ਕਹਿੰਦੇ ਹੋ ਕਿ ਇੰਨੇ ਰੁਪਏ ਲਗਾਉਣ ਦੀ ਲੋੜ ਨਹੀਂ ਔਰ ਡੋਂਕੀ ਲਗਾਉਣ ਦੀ ਵੀ ਲੋੜ ਨਹੀਂ, ਸੌਖਾ ਰਸਤਾ ਹੈ। ਰਸਤਾ ਕੀ ਹੈ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਜਿਹੜੀ ਕੱਲ੍ਹ ਤੋਂ ਖਬਰ ਚੱਲਦੀ ਪਈ ਹੈ, ਇਹ ਥੋੜ੍ਹਾ ਜਿਹਾ ਮੁੱਦਾ ਕਲੀਅਰ ਕਰ ਦਿੰਦਾ। ਹੈਡਲਾਈਨ ਕੱਲ੍ਹ ਤੋਂ ਬਹੁਤ ਜ਼ਿਆਦਾ ਫਲੈਸ਼ ਹੁੰਦੀ ਪਈ ਆ, 205 ਪੰਜਾਬੀ ਤੇ ਪੰਜਾਬ ਦੇ ਨੇੜਲੇ ਬੰਦੇ ਵਾਪਸ ਆ ਰਹੇ ਆ, ਪਰਤ ਰਹੇ ਆ ਅੰਮ੍ਰਿਤਸਰ ਏਅਰਪੋਰਟ ਅੱਜ ਬੁੱਧਵਾਰ 5 ਤਰੀਕ ਨੂੰ। ਇਹ ਖਬਰ ਕੱਲ੍ਹ ਦੀ ਜਿਹੜੀ ਸ਼ੁਰੂ ਹੋਈ ਹੈ। ਸੋ ਜੇਕਰ ਮੈਂ ਗੱਲ ਕਰਾਂ, ਜਦੋਂ ਉਹ ਨਿਊਜ਼ ਪੜ੍ਹੀ, ਇੱਕ ਵਾਰ ਤਾਂ ਬੰਦਾ ਅੰਦਰੋਂ ਹਿਲ ਜਾਂਦਾ। ਹੁਣ ਇੱਥੇ ਮੁੱਦਾ ਕੀ ਹੈ ਕਿ ਇਹ ਕੌਣ ਲੋਕ ਹੈ ਜਿਹੜੇ ਇਲੀਗਲ ਗਏ ਆ। ਸੋ ਜੇਕਰ ਮੈਂ ਸਿਲਸਿਲੇਵਾਰ ਦੇਖਾਂ ਨਾ ਸਾਰੀ ਚੀਜ਼ਾਂ, ਜਦੋਂ ਤੋਂ ਟਰੰਪ ਸਾਹਿਬ ਉੱਥੇ ਪ੍ਰੈਜ਼ੀਡੈਂਟ ਜੀ ਬਣੇ ਹੈਗੇ ਆ, ਉਹਨਾਂ ਨੇ ਕਲੀਅਰ ਕੱਟ ਬੋਲਤਾ ਕਿ ਮੈਂ ਅਮਰੀਕਾ ਨੂੰ ਉਹ ਕੰਟਰੀ ਬਣਾਵਾਂਗਾ ਜਿਹੜੀ ਅਮਰੀਕਾ ਪਹਿਲਾਂ ਹੁੰਦਾ ਸੀ। ਪਿਛਲੇ ਕੁਝ ਸਮੇਂ ਤੋਂ US, ਜੇਕਰ ਮੈਂ ਗੱਲ ਕਰਾਂ ਨਾ, ਹਮੇਸ਼ਾ ਤੋਂ ਅਮਰੀਕਾ ਵਰਲਡ ਦਾ ਸਭ ਤੋਂ ਡੋਮੀਨੇਟਿੰਗ ਕੰਟਰੀ ਰਿਹਾ। ਆਪਾਂ ਪੰਜਾਬੀ 'ਚ ਵੀ ਕਹਿੰਦੇ ਆ ਜੀ ਸਰਪੰਚ ਦੇਸ਼ ਹੈਗਾ। ਬਟ ਪਿਛਲੇ ਕੁਝ ਸਮੇਂ ਤੋਂ ਉਹ ਜਿਹੜਾ ਸਟੇਟਸ ਸੀਗਾ ਅਮਰੀਕਾ ਦਾ, ਉਹ ਹਿਲਦਾ ਪਿਆ ਸੀਗਾ। ਉਹਨਾਂ ਨੇ ਸਾਫ਼-ਸਾਫ਼ ਇਹ ਕਲੀਅਰ ਕਰਤਾ ਕਿ ਅਮਰੀਕਾ ਦਾ ਸਟੇਟਸ ਵਾਪਸ ਲੈ ਕੇ ਆਉਂਗਾ, ਰੁਤਬਾ ਵਾਪਸ ਲੈ ਕੇ ਆਉਂਗਾ ਜੋ ਪਹਿਲਾਂ ਹੁੰਦਾ ਸੀਗਾ, ਅੱਜ ਤੋਂ 40-50 ਸਾਲ ਪਹਿਲਾਂ। ਤੇ ਉਹਨਾਂ ਨੇ ਉਹਦੇ ਲਈ ਸਟੈਪ ਬੜੇ ਕਲੀਅਰ ਕਰਤੇ ਕਿ ਆਹ ਸਟੈਪ ਮੈਂ ਚੱਕਾਂਗਾ। ਐਂਡ ਸਭ ਤੋਂ ਪਹਿਲਾਂ ਉਹਨਾਂ ਨੇ ਇੱਕੋ ਗੱਲ ਬੋਲੀ ਸੀਗੀ ਕਿ ਜਿੰਨਾ ਵੀ ਇੱਥੇ US ਦੇ ਵਿੱਚ ਇਲੀਗਲ ਇਮੀਗ੍ਰੈਂਟ ਹੈ, ਭਾਵੇਂ ਉਹ ਇੰਡੀਆ ਤੋਂ ਹੈ, ਭਾਵੇਂ ਉਹ ਏਸ਼ੀਆ ਦੇ ਕਿਸੇ ਵੀ ਕੰਟਰੀ ਤੋਂ ਹੈ, ਭਾਵੇਂ ਵਰਲਡ ਦੇ ਕਿਸੇ ਵੀ ਕੰਟਰੀ ਤੋਂ ਹੈ, ਉਹਨਾਂ ਨੂੰ ਫੜ ਫੜ ਕੇ Deport ਕਰਾਂਗਾ। ਤੇ ਮੈਨੂੰ ਅੱਜ ਵੀ ਯਾਦ ਹੈ, 24 ਜਨਵਰੀ ਨੂੰ ਨਿਊਜ਼ ਆ ਗਈ ਸੀਗੀ, 18,000 ਇਲੀਗਲ ਇੰਡੀਅਨ ਉੱਥੇ ਹੈਗਾ ਤੇ ਉਹਨਾਂ ਨੂੰ ਡਿਟੇਨ ਕਰਕੇ ਵਾਪਸ ਭੇਜਾਂਗਾ। Then 24 ਨੂੰ ਖਬਰ ਇੱਕ ਹੋਰ ਆ ਗਈ ਕਿ 550 ਬੰਦਾ ਉੱਥੇ ਅਰੈਸਟ ਕੀਤਾ ਗਿਆ ਤੇ ਡੈਪੋਰਟੇਸ਼ਨ ਦੀ ਤਿਆਰੀ ਸ਼ੁਰੂ ਕਰਤੀ ਹੈ। 550 ਬੰਦਾ Deport ਕਰਨਾ ਆਪਣੇ ਆਪ 'ਚ ਹੁਣ ਤੱਕ ਦਾ ਹਿਸਟਰੀ ਵਿੱਚ ਸਭ ਤੋਂ ਵੱਡਾ ਨੰਬਰ ਹੈ। 25 ਨੂੰ ਨਿਊਜ਼ ਇੱਕ ਹੋਰ ਆ ਗਈ ਕਿ 900 ਬੰਦਾ ਅਰੈਸਟ ਕਰ ਲਿਆ ਜੀ ਤੇ ਜੇਲ੍ਹ 'ਚ ਸੁੱਟਤਾ। ਉਸ ਤੋਂ ਬਾਅਦ ਖਬਰ ਆਈ ਪਹਿਲੀ ਤਰੀਕ ਨੂੰ। ਪਹਿਲੀ ਨੂੰ ਖਬਰ ਕੀ ਆ ਗਈ ਜੀ ਕਿ 30,000 ਤੋਂ ਵੱਧ ਬੈੱਡ ਤਿਆਰ ਕਰਤੇ ਗਏ ਆ ਡਿਟੈਂਸ਼ਨ ਸੈਂਟਰ ਦੇ ਵਿੱਚ, ਜੇਲ੍ਹ ਦੇ ਵਿੱਚ। ਗੁਆਂਟਾਨਾਮੋ ਸ਼ਾਇਦ ਜੇਲ੍ਹ ਹੈਗੀ ਆ ਉੱਥੇ US ਦੇ ਵਿੱਚ, ਜਿਹੜੀ ਦੁਨੀਆ ਦੀ ਸਭ ਤੋਂ ਖਤਰਨਾਕ ਜੇਲ੍ਹ ਹੈਗੀ ਆ। 30,000 ਬੈੱਡ ਉੱਥੇ ਇਕੱਠੇ ਕਰਤੇ, ਤਿਆਰ ਕੀਤੇ ਗਏ ਡੈਪੋਟੇਸ਼ਨ, ਕਿ ਜਿਹੜੇ ਬੰਦੇ ਉੱਥੇ ਇਲੀਗਲ ਹੈਗੇ ਆ ਉਹਨਾਂ ਨੂੰ ਫੜ ਕੇ ਪਹਿਲਾਂ ਇੱਥੇ ਇਕੱਠੇ ਕਰਾਂਗੇ, ਉਸ ਤੋਂ ਬਾਅਦ ਡਿਟੈਂਸ਼ਨ ਸੈਂਟਰ ਤੇ ਇਕੱਠੇ ਕਰਕੇ ਵਾਪਸ ਭੇਜਾਂਗੇ। ਤੇ ਕੱਲ੍ਹ ਖਬਰ ਆ ਗਈ ਜੀ, ਇੱਕ ਖਬਰ ਵਿੱਚ ਹੋਰ ਆਈ ਸੀਗੀ ਕਿ ਮੈਕਸੀਕੋ ਬਾਰਡਰ, ਜਿਹੜਾ ਕਿ ਬਹੁਤ ਮਸ਼ਹੂਰ ਹੈਗਾ, ਜਿੰਨੇ ਵੀ ਲੋਕੀ ਜਾਂਦੇ ਆ ਪਨਾਮਾ ਦੇ ਜੰਗਲਾਂ ਤੋਂ ਹੋ ਕੇ ਮੈਕਸੀਕੋ ਬਾਰਡਰ ਟੱਪਦੇ ਹੈਗੇ ਆ, ਲੋਕੀ ਹਜੇ ਵੀ ਨਹੀਂ ਹਟਦੇ ਪਏ। ਤੇ ਟਰੰਪ ਜੀ ਨੇ ਮੈਕਸੀਕੋ ਬਾਰਡਰ ਦੇ ਉੱਪਰ 10,000 ਫੌਜੀ ਤੈਨਾਤ ਕਰਤੇ ਆ ਕਿ ਜਿਹੜਾ ਬੰਦਾ ਇੱਥੋਂ ਬਾਰਡਰ ਟੱਪ ਕੇ ਵੜਨ ਦੀ ਕੋਸ਼ਿਸ਼ ਕਰੇਗਾ, ਉਹ ਪਹਿਲਾਂ ਨਾਲ ਹੀ ਬਾਹਰ ਕੱਢੇਗਾ।
ਤੇ ਕੱਲ੍ਹ ਖਬਰ ਆ ਗਈ 205 ਪੰਜਾਬੀ ਜਾਂ ਪੰਜਾਬ ਦੇ ਨੇੜਲੇ ਬੰਦੇ Deport ਕਰਤੇ। ਤੇ ਪਹਿਲਾਂ ਕੀ ਹੁੰਦਾ ਸੀਗਾ, ਜੇਕਰ ਡੈਪੋਟੇਸ਼ਨ ਹੋਈ ਹੈ ਨਾ, ਨਾਰਮਲ ਸਿਵਲੀਅਨ ਫਲਾਈਟ 'ਚ ਲੋਕੀ ਵਾਪਸ ਆਉਂਦੇ ਸੀਗੇ, ਵਾਈਟ ਪਾਸਪੋਰਟ ਦੇ ਕੇ ਉਹ ਆਪ ਆਉਂਦੇ ਸੀਗੇ। ਐਤਕਾਂ ਫੌਜੀ ਜਹਾਜ਼, ਆਰਮੀ ਦਾ ਜਹਾਜ਼ ਲੈ ਕੇ ਵਾਪਸ ਆ ਰਿਹਾ ਐਂਡ ਨਾਲ ਉਹਨਾਂ ਦੇ ਫੌਜੀ ਵੀ ਬੈਠੇ ਹੈਗੇ ਆ। ਸੋ ਉਹ ਮਨੋਦਸ਼ਾ ਸੋਚ ਕੇ ਦੇਖੋ ਉਹਨਾਂ ਲੋਕਾਂ ਦੀ ਜਿਹੜੇ ਜਹਾਜ਼ 'ਚ ਵਾਪਸ ਆ ਰਹੇ ਆ। ਪਹਿਲੀ ਗੱਲ ਤਾਂ ਉੱਥੇ ਫੜੇ ਗਏ, ਡਿਟੈਂਸ਼ਨ ਸੈਂਟਰ ਰੱਖਿਆ, 2 ਦਿਨ ਰੱਖਿਆ, 3 ਦਿਨ ਰੱਖਿਆ, 4 ਦਿਨ ਰੱਖਿਆ, ਉਸ ਤੋਂ ਬਾਅਦ ਵਾਪਸ Deport ਕੀਤਾ ਤੇ ਨਾਲ ਫੌਜੀ ਵੀ ਬੈਠੇ ਹੈਗੇ ਆ। ਸੋ ਇੱਕ ਵਾਰ ਤਾਂ ਹੁੰਦਾ ਨਾ ਬੰਦਾ ਵੈਸੇ ਡਰਿਆ ਹੁੰਦਾ ਕਿ ਬਈ ਮੈਨੂੰ ਫੜ ਲਿਆ ਪੁਲਿਸ ਨੇ, ਇੱਥੇ ਫੌਜੀਆਂ ਨੇ ਫੜਿਆ ਤੇ ਆਰਮੀ ਸਭ ਨੂੰ ਪਤਾ ਕਿੱਡੀ ਕੁ ਸਖਤ ਹੁੰਦੀ ਹੈਗੀ ਆ। ਜੇਕਰ 205 ਬੰਦਾ ਹੈਗਾ ਪੰਜਾਬ ਦਾ ਜਾਂ ਪੰਜਾਬ ਦੇ ਨੇੜਲੇ ਸ਼ਹਿਰਾਂ ਦਾ, 300 ਤੋਂ ਵੱਧ ਫੌਜੀ ਉਸ ਫਲਾਈਟ ਵਿੱਚ ਹੈਗੇ ਆ, ਉਹ ਜਹਾਜ਼ 'ਚ ਹੈਗੇ ਆ ਜਿਹੜਾ ਅੱਜ ਲੈਂਡ ਕਰਨ ਜਾ ਰਿਹਾ। ਸੋ ਟਰੰਪ ਜੀ ਨੇ ਬਹੁਤ ਕਲੀਅਰਲੀ ਆਪਣੇ ਇੰਡੀਕੇਸ਼ਨ ਦੇਤੇ ਆ ਕਿ ਜੋ ਵਾਅਦੇ ਮੈਂ ਕੀਤੇ ਸੀਗੇ ਇਲੈਕਸ਼ਨਾਂ ਦੇ ਦੌਰਾਨ, ਅੱਜ ਪ੍ਰੈਜ਼ੀਡੈਂਟ ਬਣ ਗਿਆ, ਅੱਜ ਸਾਰੇ ਠੋਕ ਠੋਕ ਕੇ ਪੂਰੇ ਕਰਾਂਗਾ।
ਬਿਲਕੁਲ, ਡੋਨਾਲਡ ਟਰੰਪ ਦੇ ਵੱਲੋਂ ਪਹਿਲਾਂ ਹੀ ਵਾਅਦਾ ਕੀਤਾ ਗਿਆ ਸੀ ਕਿ ਅਮਰੀਕੀਆਂ ਨੂੰ ਪਹਿਲ ਦਿੱਤੀ ਜਾਵੇਗੀ, ਅਮਰੀਕਾ ਦੇ ਜੋ ਮੂਲ ਨਾਗਰਿਕ ਨੇ ਉਹਨਾਂ ਨੂੰ ਪਹਿਲ ਦਿੱਤੀ ਜਾਵੇਗੀ। ਪਰ ਉਹਨਾਂ ਲੋਕਾਂ ਦਾ ਕੀ ਹੋਵੇਗਾ ਜਿਹੜੇ 40-40 ਲੱਖ ਰੁਪਏ ਲਾ ਕੇ ਪੰਜਾਬ ਤੋਂ, ਹਰਿਆਣਾ ਤੋਂ ਜਾਂ ਬਾਕੀ ਸੂਬਿਆਂ ਤੋਂ ਅਮਰੀਕਾ ਗਏ ਸੀ, ਉਹਨਾਂ ਲੋਕਾਂ ਦਾ ਕੀ ਬਣੇਗਾ?
ਦੇਖੋ ਜੀ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈਗੀ ਹੈ। ਜੇਕਰ ਮੈਂ ਕਹਾਂ, ਆਪਾਂ ਸ਼ੁਰੂ ਤੋਂ ਹੀ, ਜੇਕਰ ਮੈਂ ESS global ਦੀ ਗੱਲ ਕਰ ਲਾਂ, ਆਪਾਂ ਸ਼ੁਰੂ ਤੋਂ ਹੀ ਇਸ ਚੀਜ਼ ਦੇ ਬਹੁਤ ਜ਼ਿਆਦਾ ਬਰਖਲਾਫ ਹੈਗੇ ਆ ਕਿ ਜੇਕਰ ਤੁਸੀਂ ਅਮਰੀਕਾ ਜਾਣਾ, ਤੁਸੀਂ ਅਮਰੀਕਾ ਜਾਣ ਦੀ ਸੋਚ ਰਹੇ ਹੋ, ਤੁਸੀਂ ਲੀਗਲ ਤਰੀਕੇ ਨਾਲ ਜਾਓ। ਅੱਜ ਟਰੰਪ ਜੀ ਨੇ ਸਾਫ਼ ਕਹਿ ਤਾ ਕਿ ਜੇਕਰ ਤੁਸੀਂ ਇੱਥੇ ਆਉਣਾ ਵਾ, ਲੀਗਲ ਤਰੀਕੇ ਸਾਰੇ ਹੈਗੇ ਆ, ਤੁਸੀਂ ਲੀਗਲ ਤਰੀਕੇ ਨਾਲ ਪੜ੍ਹਨ ਦੇ ਲਈ ਆਉਣਾ, ਪੜ੍ਹੋ ਆ ਕੇ, ਘੁੰਮਣ ਫਿਰਨ ਆਉਣਾ, ਘੁੰਮੋ ਫਿਰੋ ਆ ਕੇ, ਬਟ 2 ਨੰਬਰ 'ਚ ਆਉਣ ਦੀ ਕੋਸ਼ਿਸ਼ ਨਾ ਕਰੋ। ਉਹਨਾਂ ਨੇ ਇਹ ਵੀ ਵਾਅਦਾ ਕੀਤਾ ਸੀਗਾ ਜਦੋਂ ਇਲੈਕਸ਼ਨ ਚੱਲਦੀਆਂ ਪਈਆਂ ਸੀਗੀਆਂ ਕਿ ਜੇਕਰ ਮੈਂ ਪ੍ਰੈਜ਼ੀਡੈਂਟ ਬਣ ਗਿਆ, ਜਿਹੜਾ ਬੰਦਾ ਇੱਥੇ ਪੜ੍ਹਨ ਦੇ ਲਈ ਆਊਗਾ, ਜਿੱਦਣ ਆਪਣੀ ਸਟੱਡੀ ਪੂਰੀ ਕਰੂਗਾ, ਫੜ ਕੇ ਪੱਕਾ ਕਰਾਂਗਾ, PR ਦੇਵਾਂਗਾ। ਤੇ ਉਹਨਾਂ ਨੇ ਇਹ ਅਨਾਉਂਸਮੈਂਟ ਵੀ ਕਰਤੀ। ਉਹਨਾਂ ਨੇ ਇਹ ਸਾਫ਼-ਸਾਫ਼ ਕਹਿਤਾ ਵਾ ਕਿ ਜਿਹੜਾ ਬੱਚਾ ਇੱਥੇ ਪੜ੍ਹਨ ਦੇ ਲਈ ਆ ਰਿਹਾ, ਉਹ 2 ਸਾਲ ਦਾ ਕੋਰਸ ਕਰਦਾ, 3 ਸਾਲ ਦਾ ਕਰਦਾ, 4 ਸਾਲ ਦਾ ਕੋਰਸ ਕਰਦਾ, ਜਿਸ ਦਿਨ ਉਹਨੇ ਆਪਣੀ ਸਟੱਡੀ ਪੂਰੀ ਕਰ ਲਈ, ਸਿੱਧਾ ਉਹਨੂੰ ਗ੍ਰੀਨ ਕਾਰਡ ਦੇਵਾਂਗਾ। ਵਿੱਚ ਇਹ ਕਲੀਅਰਲੀ ਇੰਡੀਕੇਟ ਕਰਦਾ ਪਿਆ ਕਿ ਸਰਕਾਰ ਜਿਹੜੀ ਹੈਗੀ ਆ, ਉਹ ਅੱਜ ਵੀ ਪੱਖ ਪੂਰਦੀ ਪਈ ਆ ਹਰ ਇੱਕ ਉਹਨਾਂ ਸਿਵਲੀਅਨਸ ਦਾ ਜਿਹੜੇ ਲੀਗਲ ਤਰੀਕੇ ਨਾਲ ਆਉਂਦੇ ਪਏ ਆ। ਉਹਨਾਂ ਨੇ ਰੋਕ ਇੱਕੋ ਚੀਜ਼ ਲਗਾਈ ਹੈ ਕਿ ਤੁਸੀਂ ਇਲੀਗਲ ਨਾ ਆਓ, ਕਿਉਂਕਿ ਜੇਕਰ ਤੁਸੀਂ ਇਲੀਗਲ ਇੱਥੇ ਆਉਂਦੇ ਹੋ, ਨੁਕਸਾਨ ਤੁਹਾਡਾ ਆਪਣਾ ਵੀ ਹੈਗਾ, because ਜਦੋਂ ਬੰਦਾ ਇਲੀਗਲ ਜਾਣ ਦੀ ਕੋਸ਼ਿਸ਼ ਕਰਦਾ, ਡੰਕੀ ਲਾਉਣ ਦੀ ਕੋਸ਼ਿਸ਼ ਕਰਦਾ, ਇਹ ਮੈਂ ਗਰੰਟੀ ਨਾਲ ਠੋਕ ਕੇ ਕਹਿ ਦਿੰਦਾ, ਜੇਕਰ 100 ਬੰਦਾ ਡੰਕੀ ਲਾਉਣ ਦੀ ਕੋਸ਼ਿਸ਼ ਕਰਦਾ ਪਿਆ ਨਾ, 100 ਦਾ 100 ਉੱਥੇ ਨਹੀਂ ਪਹੁੰਚਦਾ। ਪਤਾ ਨਹੀਂ 20 ਪਹੁੰਚਦੇ ਜਾਂ 30 ਪਹੁੰਚਦੇ, 50 ਜਾਂ 70 ਪਹੁੰਚਦੇ ਹੈਗੇ। ਕਈ ਲੋਕਾਂ ਦੀ ਰਸਤਿਆਂ 'ਚ ਮੌਤ ਵੀ ਹੁੰਦੀ ਹੈ।
ਸੋ ਪਹਿਲੀ ਗੱਲ ਤਾਂ ਬਹੁਤ ਸੌਖਾ ਤਰੀਕਾ ਅਮਰੀਕਾ ਜਾਣ ਦਾ। 15 ਤੋਂ ਲੈ ਕੇ 16,000 ਰੁਪਏ ਐਮਬੈਸੀ ਫੀਸ ਲੱਗਦੀ ਹੈਗੀ ਹੈ। 2 ਮਿੰਟ ਦੀ ਇੰਟਰਵਿਊ ਹੁੰਦੀ ਹੈ, ਤੁਸੀਂ ਠੋਕ ਕੇ ਉੱਥੇ ਗੱਲਬਾਤ ਕਰੋ, ਇੰਟਰਵਿਊ ਕਲੀਅਰ ਕਰੋ ਤੇ ਆਪਣਾ ਵੀਜ਼ਾ ਲੈ ਕੇ ਘੁੰਮਣ ਫਿਰਨ ਲਈ ਜਾਓ। ਤੁਸੀਂ ਪੜ੍ਹਨ ਦੇ ਲਈ ਜਾਣਾ, 10 ਤੋਂ 12 ਲੱਖ ਦਾ ਖਰਚਾ ਆਉਂਦਾ, ਯੂਨੀਵਰਸਿਟੀ ਫੀਸ ਪਾ ਕੇ, ਐਮਬੈਸੀ ਫੀਸ ਪਾ ਕੇ, ਸਰਵਿਸ ਦੀ ਫੀਸ ਪਾ ਕੇ। ਡਰ ਕੀ ਹੈ ਪੰਜਾਬ ਦੇ ਬੱਚਿਆਂ ਨੂੰ? ਹਾਏ ਇੰਟਰਵਿਊ, ਕਿ ਪਤਾ ਨਹੀਂ ਮੇਰੇ ਕੋਲੋਂ ਉੱਥੇ ਇੰਟਰਵਿਊ ਨਿਕਲਣੀ ਕਿ ਨਹੀਂ ਨਿਕਲਣੀ। ਉਹ ਇੰਟਰਵਿਊ ਦੇਣ ਤੋਂ ਪਹਿਲਾਂ ਡਰ ਜਾਂਦੇ ਆ। ਪਲੱਸ ਉਸ ਤੋਂ ਇਲਾਵਾ ਕੀ ਹੁੰਦਾ, ਹੁਣ ਨਾਰਮਲੀ ਕੀ ਆਪਾਂ ਦੇਖਣ ਨੂੰ ਕੀ ਮਿਲਦਾ ਪਿੰਡਾਂ ਦੇ ਪਿੰਡਾਂ, ਮੈਂ ਗੁਰਦਾਸਪੁਰ ਤੋਂ ਬਿਲੋਂਗ ਕਰਦਾ ਜੀ। ਗੁਰਦਾਸਪੁਰ 'ਚ ਇੱਕ ਏਰੀਆ ਹੈਗਾ, ਪਿੰਡ ਦਾ ਪਿੰਡ ਮਸ਼ਹੂਰ ਹੈਗਾ ਅਮਰੀਕਾ ਡੰਕੀ ਲਾਉਣ ਦੇ ਚੱਕਰਾਂ ਦੇ ਵਿੱਚ। ਜਿੰਨਾ ਬੰਦਾ ਉੱਥੋਂ ਹੈਗਾ, ਉਹ ਸਾਰਾ ਅਮਰੀਕਾ ਡੰਕੀ ਲਾ ਕੇ ਗਿਆ। ਉਹ ਦੇਖੋ ਦੇਖੀ ਹੈ ਕਿ ਬਈ ਮੇਰਾ ਤਾਏ ਦਾ ਮੁੰਡਾ ਡੰਕੀ ਲਾ ਕੇ ਗਿਆ, ਮੈਂ ਵੀ ਜਾਵਾਂਗਾ। ਆਪਾਂ ਨੂੰ ਕੀ ਲੋੜ ਪਈ ਇੰਟਰਵਿਊ ਦੇਣ ਦੀ? ਬਾਪੂ ਦੇ ਗਲ 'ਚ ਅੰਗੂਠਾ ਦੇ ਕੇ ਪੈਲੀ ਵਿਕਾਉਂਦੇ ਆ, ਬਾਪੂ ਕਿੱਲਾ ਵੇਚ। ਉਹ ਏਜੰਟ ਬੈਠਾ ਜੀ, ਕਹਿੰਦਾ 50 ਲੱਖ ਲਾਊਂਗਾ ਜਿੱਦਣ ਪਹੁੰਚ ਗਿਆ, ਪਹਿਲਾਂ ਕੋਈ ਪੈਸਾ ਨਹੀਂ ਦੇਣੇ, ਤੇ ਮੈਂ ਜਾਣਾ ਡੰਕੀ ਲਾ ਕੇ ਹੀ ਹੈ। ਮੈਨੂੰ ਕੀ ਲੋੜ ਪਈ ਮੈਂ ਇੰਟਰਵਿਊ ਦੇਵਾਂ, ਤਿਆਰੀ ਕਰਾਂ, ਆਪਣੇ ਅੰਗਰੇਜ਼ੀ ਨਾਲ ਮੱਥਾ ਮਾਰਾਂ? ਆਪਾਂ ਨੂੰ ਅੰਗਰੇਜ਼ੀ ਆਉਂਦੀ ਨਹੀਂ। ਸਿੱਧੇ ਤਰੀਕੇ ਨਾਲ ਡੰਕੀ ਲਾ ਕੇ ਜਾਵਾਂਗੇ, ਜਾ ਕੇ ਠੋਕ ਕੇ ਪੈਸੇ ਕਮਾਵਾਂਗੇ। ਤੇ ਅੱਜ ਜਿਹੜੇ ਬੰਦੇ ਵਾਪਸ ਆ ਰਹੇ ਆ, ਇਹ ਅੱਜ ਸ਼ੁਰੂਆਤ ਹੋਈ ਹੈ। ਅੱਜ ਪਹਿਲੀ ਫਲਾਈਟ ਵਾਪਸ ਆਈ ਹੈ ਤੇ ਹਜੇ ਬਹੁਤ ਲੰਬੀ ਲੰਬੀ ਲਾਈਨਾਂ ਲੱਗਣੀਆਂ। ਇਹ ਰੋਜ਼ ਖਬਰਾਂ ਆਉਣਗੀਆਂ, ਕਿਉਂਕਿ ਇਹ ਅੱਜ ਪਹਿਲੀ ਫਲਾਈਟ ਇੰਡੀਆ ਆ ਗਈ ਆ। ਇਹ ਤੋਂ ਪਹਿਲਾਂ ਇੱਕ ਫਲਾਈਟ ਆਲਰੇਡੀ ਸ਼੍ਰੀਲੰਕਾ ਜਾ ਚੁੱਕੀ ਹੈ ਤੇ ਕਿਸੇ ਹੋਰ ਕੰਟਰੀ ਵੀ ਜਾ ਚੁੱਕੀ ਹੈਗੀ ਆ। ਅੱਜ ਇੰਡੀਆ ਦੀ ਪਹਿਲੀ ਫਲਾਈਟ ਆ ਗਈ, ਜਿਹਦੇ 'ਚ ਸਿਰਫ 205 ਬੰਦਾ ਆਇਆ ਤੇ 18,000 ਉੱਥੇ ਇਲੀਗਲ ਲੋਕ ਹੈ। ਤੇ ਇਹ ਸੋਚ ਲਓ ਇਹ ਕਿੰਨੇ ਕੁ ਲਾਈਨਾਂ ਹਜੇ ਲੱਗਣੀਆਂ। ਤੇ ਪਹਿਲਾਂ ਤਾਂ ਉਹਨਾਂ ਲੋਕਾਂ ਦਾ ਸੋਚੀਏ ਜਿਹੜੇ ਡੰਕੀ ਲਾ ਕੇ ਗਏ ਸੀਗੇ, ਕਿਸੇ ਨੇ 40 ਲੱਖ ਲਗਾਇਆ, ਕਿਸੇ ਨੇ 70, ਕਿਸੇ ਨੇ 80 ਲੱਖ ਲਗਾਇਆ, ਤੇ ਅੱਜ ਗਏ ਨੂੰ ਸ਼ਾਇਦ ਕਿਸੇ ਨੂੰ ਸਾਲ ਹੋਇਆ, 2 ਸਾਲ ਜਾਂ ਕਿਸੇ ਨੂੰ 10 ਸਾਲ ਵੀ ਹੋਏ ਸੀਗੇ। ਲੋਕਾਂ ਨੇ ਆਪਣੀ ਜ਼ਮੀਨਾਂ ਵੇਚਤੀਆਂ, ਬਾਪੂ ਨੇ ਪੈਲੀ ਗਹਿਣੇ ਰੱਖਤੀ, ਮਾਂ ਪਿਓ ਨੇ ਆਪਣੇ ਪਤਾ ਨਹੀਂ ਕੀ ਕੀ ਵੇਚ ਕੇ ਬੱਚਾ ਬਾਹਰ ਭੇਜਿਆ, ਤੇ ਸ਼ਾਇਦ ਅੱਜ ਉਹਨਾਂ ਦੇ ਪੈਸੇ ਵੀ ਪੂਰੇ ਨਾ ਹੋਏ ਹੋਣ। ਕਈ ਲੋਕਾਂ ਦੇ ਕਰਜ਼ੇ ਹਜੇ ਵੀ ਸਿਰ ਤੇ ਹੋਣਗੇ, ਤੇ ਉਹਨਾਂ ਦੇ ਸਿਰ ਤੇ ਕੀ ਬੀਤਦੀ ਪਈ ਆ, ਤੇ ਪਲੱਸ ਜਿਹੜੇ ਮਾਪਿਓ ਇੱਥੇ ਬੈਠੇ ਆ, ਜਿਨ੍ਹਾਂ ਦਾ ਬੱਚਾ ਬਾਹਰ ਗਿਆ ਸੀਗਾ, ਉਹਨਾਂ ਦੇ ਸਿਰ ਤੇ ਕੀ ਬੀਤਦੀ ਪਈ ਹੋਏਗੀ, ਇਹ ਸੋਚਣ ਦੀ ਲੋੜ ਹੈ। ਕਿਉਂਕਿ ਇਹ ਹੱਥ ਜੋੜ ਕੇ ਪੰਜਾਬ ਦੇ ਲੋਕਾਂ ਨੂੰ ਬੇਨਤੀ ਹੈ, ਜਾਣਾ USA, America ਜਾਣਾ ਜ਼ਰੂਰ ਜਾਓ, ਬਟ ਲੀਗਲ ਤਰੀਕੇ ਨਾਲ ਜਾਓ। ਆਪਣੇ ਬੱਚੇ ਦੀ ਜ਼ਿੰਦਗੀ ਨੂੰ ਖਤਰੇ 'ਚ ਪਾਉਣ ਦੀ ਕੋਈ ਲੋੜ ਨਹੀਂ ਜਦੋਂ ਉਹਨੂੰ ਬਾਹਰ ਭੇਜਣ ਲੱਗੇ ਹੋ, ਕਿਉਂਕਿ ਤੁਸੀਂ ਪੈਸਾ ਵੀ ਲਗਾਇਆ, ਉਹਦੀ ਜ਼ਿੰਦਗੀ ਨਾਲ ਖਿਲਵਾੜ ਵੀ ਕੀਤਾ, ਤੇ ਜਦੋਂ ਬੱਚਾ ਉੱਥੇ ਪਹੁੰਚ ਗਿਆ, ਆਪਾਂ ਆਪਣੀ ਛਾਤੀ ਠੋਕ ਕੇ ਤਾਂ ਕਹਿੰਦੇ ਮੇਰਾ ਬੱਚਾ ਅਮਰੀਕਾ ਬੈਠਾ, ਬਟ ਉਹ ਬੱਚੇ ਨੂੰ ਪੁੱਛੋ ਤੇ ਮਾਪਿਆਂ ਨੂੰ ਪੁੱਛੋ, ਡਰ ਉਹਨਾਂ ਦੇ ਮਨ 'ਚ ਰੋਜ਼ ਹੁੰਦਾ, ਪਤਾ ਨਹੀਂ ਕਿੱਦਣ ਫੜੇ ਜਾਣਾ, ਤੇ ਜਿੱਦਣ ਫੜੇ ਗਏ ਵਾਪਸੀ ਹੈਗੀ ਹੈ। ਤੇ ਜਦੋਂ ਬੱਚਾ ਇਸ ਤਰੀਕੇ ਨਾਲ ਵਾਪਸ ਆਉਂਦਾ ਨਾ, ਨਾ ਉਹ ਉੱਧਰ ਜੋਗਾ ਨਾ ਇੱਧਰ ਜੋਗਾ ਫਿਰ।
ਵਿਕਰਮ, ਇੱਥੇ ਮੈਂ ਤੁਹਾਡੇ ਤੋਂ ਇਹ ਵੀ ਪੁੱਛਣਾ ਚਾਹੂੰਗੀ, ਤੁਸੀਂ ਕਿਹਾ ਕਿ ਇੰਟਰਵਿਊ ਦੇ ਕੇ ਬੜੀ ਆਸਾਨੀ ਦੇ ਨਾਲ ਤੁਸੀਂ ਅਮਰੀਕਾ ਜਾ ਸਕਦੇ ਹੋ, 10-15 ਹਜ਼ਾਰ ਰੁਪਏ ਅੰਬੈਸੀ ਦੀ ਫੀਸ ਹੈ, ਬਾਕੀ ਫਲਾਈਟ ਦਾ ਖਰਚਾ ਲਗਾ ਕੇ ਲੱਖ 1.5 ਲੱਖ ਦੇ ਵਿੱਚ ਬੰਦਾ ਅਮਰੀਕਾ ਪਹੁੰਚ ਜਾਂਦਾ। ਪਰ ESS global ਫਿਰ ਜਿਹੜੇ ਉਹ ਲੋਕ ਇੰਟਰਵਿਊ ਦੇਣ ਤੋਂ ਡਰਦੇ ਆ, ਸਿਰਫ ਇੱਕ ਇੰਟਰਵਿਊ ਦੇ ਚੱਕਰ ਦੇ ਵਿੱਚ ਹੀ 40-50 ਲੱਖ ਰੁਪਏ ਖਰਚ ਦਿੰਦੇ ਪੰਜਾਬੀ, ਪਰ ਉਹ ESS global ਫਿਰ ਮਦਦ ਕਿਸ ਤਰੀਕੇ ਨਾਲ ਕਰਦਾ? ਉਹ ਜਿਹੜੇ ਇੰਟਰਵਿਊ ਦਾ ਡਰ ਆ, ਉਹ ਕਿਸ ਤਰੀਕੇ ਦੇ ਨਾਲ ਦੂਰ ਹੁੰਦਾ?
ਦੇਖੋ ਜੀ, ਬਹੁਤ ਸੌਖਾ ਤਰੀਕਾ ਵਾ ਇਹ ਕਹਿਣਾ ਕਿ ਇੰਟਰਵਿਊ ਹੋਣੀ ਹੈ। ਹੁਣ ਜਦੋਂ ਆਪਾਂ US ਦੀ ਗੱਲ ਕਰਦੇ ਹਾਂ, ਅਮਰੀਕਾ ਦੀ ਗੱਲ ਕਰਦੇ ਹਾਂ, ਐਮਬੈਸੀ ਨੇ ਦੇਖਣਾ ਕੀ ਹੁੰਦਾ ਕਿ ਜਿਹੜਾ ਬੰਦਾ ਘੁੰਮਣ ਫਿਰਨ ਲਈ ਚੱਲਿਆ, ਕੀ ਉਹਦੇ ਕੋਲ ਇੰਨੇ ਕੁ ਪੈਸੇ ਹੈਗੇ ਆ ਕਿ ਉੱਥੇ ਜਾ ਕੇ ਘੁੰਮ ਫਿਰ ਕੇ ਵਾਪਸ ਆ ਸਕਦਾ। ਹੁਣ ਕਾਗਜ਼ਾਂ ਵਿੱਚ ਤਾਂ ਆਪਾਂ ਲਿਖਤਾ ਕਿ ਮੇਰੀ ਆਮਦਨ ਜੀ 2 ਜਾਂ 3 ਲੱਖ ਮਹੀਨੇ ਦੀ ਹੈਗੀ ਆ, ਮੇਰੀ ਸਾਲ ਦੀ ਆਮਦਨ 18-20 ਲੱਖ ਰੁਪਈਆ ਹੈਗੀ ਆ, ਤੇ ਬਟ ਜਦੋਂ ਮੈਂ ਉੱਥੇ ਗਿਆ, ਕੀ ਮੇਰੀ ਪਰਸਨੈਲਿਟੀ ਉਵੇਂ ਦੀ ਹੈਗੀ ਹੈ ਕਿ ਉਹ ਦੇਖ ਕੇ, ਹੁਣ ਜਿਹੜਾ ਬੰਦਾ ਇੱਥੇ ਮਹੀਨੇ ਦਾ 20,000 ਕਮਾਉਂਦਾ ਪਿਆ ਤੇ ਜਿਹੜਾ ਬੰਦਾ 2 ਲੱਖ ਕਮਾਉਂਦਾ ਪਿਆ, ਉਹਨਾਂ ਨੂੰ ਦੇਖ ਕੇ ਪਤਾ ਲੱਗ ਜਾਊਗਾ ਕਿ ਕਿਹੜੇ ਬੰਦੇ ਦੀ ਕਿੰਨੀ ਕਮਾਈ ਹੈਗੀ ਆ। ਐਮਬੈਸੀ ਵੀ ਜੱਜ ਕਰਦੀ ਹੈ। ਆਪਾਂ ਲਿਖਤਾ ਜੋ ਮਰਜ਼ੀ, ਬਟ ਕੀ ਐਕਚੁਅਲ ਜਦੋਂ ਅਸੀਂ ਜਾਂਦੇ ਪਏ ਹਾਂ, ਸਾਡੀ ਪਰਸਨੈਲਿਟੀ ਉਹ ਦਿਸਦੀ ਪਈ ਹੈ? ਜੇ ਦਿਸਦੀ ਪਈ ਹੈ, ਤੁਸੀਂ ਵੀਜ਼ਾ ਲੈ ਕੇ ਜਾਓਗੇ। ਜੇ ਨਹੀਂ ਦਿਸਦੀ ਪਈ, ਤੁਸੀਂ ਵੀਜ਼ਾ ਰਿਫਿਊਜ਼ ਕਰਾ ਕੇ ਆਓਗੇ। ਸੋ ਸਾਡਾ ਤਰੀਕਾ ਬਹੁਤ ਸਿੰਪਲ ਹੈ। ਅਸੀਂ ਭਾਵੇਂ ਉਹ ਸਟੂਡੈਂਟ ਵੀਜ਼ਾ, ਭਾਵੇਂ ਟੂਰਿਸਟ ਵੀਜ਼ਾ, ਅਸੀਂ ਹਰ ਇੱਕ ਸਟੂਡੈਂਟ ਨੂੰ ਇੱਕੋ ਗੱਲ ਆਖੀ ਦੀ ਹੈ, ਆਪਣੀ ਪਰਸਨੈਲਿਟੀ ਦੇ ਉੱਪਰ ਕੰਮ ਕਰੋ, ਆਪਣੇ ਉੱਪਰ ਕੰਮ ਕਰੋ। ਪੈਸੇ ਖਰਚਣੇ ਆਪਣੇ ਉੱਪਰ ਖਰਚੋ, ਨਾ ਕਿ ਏਜੰਟਾਂ ਦੀ ਜੇਬਾਂ ਤੇ ਪੈਸੇ ਭਰੋ। ਆਪਣੇ ਉੱਪਰ ਪੈਸਾ ਲਗਾਓ ਕਿ ਤੁਹਾਨੂੰ ਇਹ ਫੀਲ ਹੋਵੇ ਕਿ ਮੈਂ ਐਜ਼ ਏ ਇੰਟਰਨੈਸ਼ਨਲ ਸਟੂਡੈਂਟ ਬਾਹਰ ਪੜ੍ਹਨ ਲਈ ਚੱਲਿਆ, ਕਿ ਮੇਰੇ ਕੋਲ ਇੱਡੀ ਕੁ ਕੈਪੈਸਿਟੀ ਹੈਗੀ, ਮੇਰੇ ਮਾਂ ਪਿਓ ਮੇਰੀ ਉੱਥੇ 15 ਕੁ ਲੱਖ ਦੀ ਫੀਸ ਸਾਲ ਦੀ ਜੇਕਰ ਹੈਗੀ ਆ, ਉਹ ਚੱਲਣ ਦੀ ਕੈਪੈਸਿਟੀ ਰੱਖਦੇ ਹੈਗੇ ਆ। ਜੇਕਰ ਮੈਂ ਘੁੰਮਣ ਫਿਰਨ ਲਈ ਚੱਲਿਆ, ਮੇਰੇ ਕੋਲ 5 ਲੱਖ ਰੁਪਈਆ ਸਫੀਸ਼ੀਐਂਟ ਵਾਧੂ ਪਿਆ ਕਿ ਮੈਂ ਮਹੀਨਾ ਉੱਥੇ ਘੁੰਮ ਫਿਰ ਕੇ ਵਾਪਸ ਆ ਸਕਦਾ, ਕਿ ਮੇਰੀ ਕਮਾਈ ਇੱਡੀ ਕੁ ਹੈਗੀ ਹੈ। ਸੋ ਇਸ ਤਰੀਕੇ ਨਾਲ ਤਿਆਰੀ ਉਹਦੀ ਕਰਾਈ ਦੀ ਬੱਚਿਆਂ ਦੀ।
ਤਾਂ ਜਿਹੜੇ ਲੋਕ ਹੁਣ ਵਾਪਸ ਆ ਰਹੇ ਨੇ, ਉਹਨਾਂ ਦਾ ਕੀ ਬਣੇਗਾ? ਉਹਨਾਂ ਦੇ ਕੋਲ ਕੀ ਕੋਈ ਆਪਸ਼ਨ ਹੈ? ਕਿਉਂਕਿ ਇੱਕ ਵਾਰ ਅਮਰੀਕਾ ਨੇ Deport ਕਰ ਦਿੱਤਾ, ਕਿਸੇ ਹੋਰ ਦੇਸ਼ ਵਿੱਚ ਹੁਣ ਉਹ ਜਾ ਸਕਦੇ ਆ?
ਦੇਖੋ ਜੀ, ਮੈਂ ਦੁਬਾਰਾ ਬੋਲ ਰਿਹਾ, ਇਹ ਸਭ ਤੋਂ ਕਿਸੇ ਵੀ ਬੰਦੇ ਦੇ ਲਈ ਸਭ ਤੋਂ ਮਾੜਾ ਹੁੰਦਾ ਕਿ ਜਦੋਂ ਬਾਹਰਲੀ ਸਰਕਾਰ ਉਹਨੂੰ ਵਾਪਸ ਭੇਜਦੀ ਹੈਗੀ ਹੈ। ਕਿ ਮੈਂ ਪਹਿਲਾਂ ਕਹਿ ਕੇ ਹਟਿਆ, ਨਾ ਉਹ ਉੱਧਰ ਜੋਗਾ ਨਾ ਉਹ ਇੱਧਰ ਜੋਗਾ। ਹੁਣ ਅੱਜ ਉਹਨਾਂ ਦੇ ਉੱਪਰ ਇਹ ਸਟੈਂਪ ਲੱਗ ਚੁੱਕੀ ਹੈ ਕਿ ਇਹਨਾਂ ਨੂੰ US ਨੇ Deport ਕਰਤਾ। ਹੁਣ ਜਦੋਂ ਡੈਪੋਟੇਸ਼ਨ ਹੁੰਦੀ ਹੈ ਨਾ, ਅਸੀਂ ਜਦੋਂ ਕਿਸੇ ਵੀ ਕੰਟਰੀ ਦਾ ਵੀਜ਼ਾ ਅਪਲਾਈ ਕਰਨ ਜਾਂਦੇ ਹਾਂ, ਉੱਥੇ ਸਾਫ਼ ਪੁੱਛਦੇ ਕਿ ਤੁਸੀਂ ਪਹਿਲਾਂ ਕਿਸੇ ਕੰਟਰੀ ਦੇ ਬਾਹਰ ਗਏ ਸੀਗੇ, ਕਦੋਂ ਗਏ ਸੀ, ਵਾਪਸ ਕਦੋਂ ਆਏ ਹੋ, Deport ਤਾਂ ਨਹੀਂ ਹੋਏ? ਤੇ ਜਦੋਂ ਆਪਾਂ ਲਿਖਤਾ ਅਸੀਂ Deport ਹੋਏ ਹਾਂ, ਸਾਨੂੰ ਕਿਸੇ ਵੀ ਕੰਟਰੀ ਨੇ ਵੀਜ਼ਾ ਨਹੀਂ ਦੇਣਾ, ਖਾਸ ਕਰ ਜੇਕਰ ਮੈਂ ਅਮਰੀਕਾ ਤੋਂ ਵਾਪਸ ਆ ਗਿਆ। ਸੋ ਮੈਂ ਉਹੀ ਗੱਲ ਹੋ ਗਈ, ਨਾ ਉਹ ਉੱਧਰ ਜੋਗੇ ਰਹਿ ਗਏ ਨਾ ਇੱਧਰ ਜੋਗੇ। ਇੱਧਰ ਜੋਗੇ ਕਿਉਂ ਨਹੀਂ ਰਹਿ ਗਏ? Because ਜੇਕਰ ਇੱਥੋਂ ਕਰਜ਼ੇ ਚੱਕ ਕੇ ਬਾਹਰ ਗਏ ਸੀਗੇ, ਅੱਜ ਸ਼ਾਇਦ ਪੈਸੇ ਪੂਰੇ ਵੀ ਨਹੀਂ ਕੀਤੇ।
ਕਈ ਬੰਦੇ ਉਹ ਆ ਜਿਹੜੇ 18 20 20 ਸਾਲ ਦੇ ਬਾਹਰ ਗਏ ਸੀਗੇ ਤੇ ਅੱਜ 10 ਸਾਲ ਬਾਅਦ ਸ਼ਾਇਦ ਜੇਕਰ ਵਾਪਸ ਆ ਰਹੇ ਆ। ਉਹ ਗੋਲਡਨ ਟਾਈਮ ਹੁੰਦਾ ਹਰ ਇੱਕ ਬੰਦੇ ਦਾ, 20 ਸਾਲ ਤੋਂ ਲੈ ਕੇ 30 ਸਾਲ ਤੱਕ, ਜਦੋਂ ਬੰਦਾ ਆਪਣਾ ਕਰੀਅਰ ਬਣਾਉਂਦਾ ਆਪਣੇ ਕੰਮ ਕਾਰ ਦੇ ਉੱਪਰ। ਉਹ ਟਾਈਮ ਉਹਨਾਂ ਨੇ ਉੱਥੇ ਅਮਰੀਕਾ 'ਚ ਗਵਾਤਾ ਤੇ ਅੱਜ ਜਦੋਂ ਵਾਪਸ ਆਉਣਗੇ, ਫਿਰ ਸੋਚਣਗੇ, ਕਿਉਂਕਿ ਇਹ ਸਭ ਤੋਂ ਔਖਾ ਕੰਮ ਹੈਗਾ ਦੁਬਾਰਾ ਜ਼ਿੰਦਗੀ ਨੂੰ ਜ਼ੀਰੋ ਤੋਂ ਸ਼ੁਰੂ ਕਰਨ ਦਾ। ਹੁਣ ਜਿੰਨਾ ਕੋਲ ਤਾਂ 4 ਕਿੱਲੇ, 5 ਕਿੱਲੇ ਪੈਲੀ ਹੈਗੀ ਹੈ, ਚਲੋ ਜੀ ਖੇਤੀਬਾੜੀ ਕਰਕੇ ਕਰ ਲਾਂਗੇ। ਬਟ ਜਿਨ੍ਹਾਂ ਵਿਚਾਰਿਆਂ ਨੇ ਪੈਲੀ ਵੇਚ ਕੇ ਬਾਹਰ ਗਏ ਸੀਗੇ ਤੇ ਅੱਜ ਉਹਨਾਂ ਕੋਲ ਨਾ ਪੈਲੀ ਵਾਪਸ ਆਈ, ਨਾ ਪੈਸੇ ਇਕੱਠੇ ਕੀਤੇ ਤੇ ਨਾ ਹੀ ਉਹਨਾਂ ਕੇ ਪੈਸਾ ਇਕੱਠਾ ਕਰ ਲਿਆ ਕਿ ਇੱਥੇ ਕੋਈ ਕਾਰੋਬਾਰ ਸ਼ੁਰੂ ਕਰ ਲਈਏ, ਉਹ ਵਿਚਾਰੇ ਤਾਂ ਹੰਝੂ ਸੁੱਟ ਸੁੱਟ ਰੋਣਗੇ।
ਅੱਜ ਚਾਹੇ ਕਈ ਲੋਕਾਂ ਦੇ ਸੁਪਨੇ ਟੁੱਟੇ ਨੇ, ਪਰ ਹਜੇ ਵੀ ਕਈ ਅੱਖਾਂ ਪੰਜਾਬ ਦੇ ਵਿੱਚ ਇਹੀ ਸੁਪਨਾ ਦੇਖ ਰਹੀਆਂ ਨੇ, ਅਮਰੀਕਾ ਜਾਵਾਂਗੇ, ਯੂਕੇ ਜਾਵਾਂਗੇ ਜਾਂ ਕਿਸੇ ਹੋਰ ਦੇਸ਼ ਜਾਵਾਂਗੇ। ਉਹਨਾਂ ਲੋਕਾਂ ਦੇ ਕੋਲ ਕੀ ਆਪਸ਼ਨ ਹੈ? ਉਹਨਾਂ ਲੋਕਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਅਗੇਨ ਹਰ ਇੱਕ ਬੰਦੇ ਨੂੰ ਜਿਹੜਾ ਬਾਹਰ ਜਾਣ ਬਾਰੇ ਸੋਚਦਾ ਪਿਆ, ਭਾਵੇਂ ਉਹ ਅਮਰੀਕਾ, ਭਾਵੇਂ ਇੰਗਲੈਂਡ, ਭਾਵੇਂ ਕੈਨੇਡਾ, ਭਾਵੇਂ ਆਸਟ੍ਰੇਲੀਆ, ਹਰ ਇੱਕ ਕੰਟਰੀ ਇੱਕੋ ਗੱਲ ਕਹਿੰਦੀ, ਇੱਥੇ ਆਓ, ਲੀਗਲ ਤਰੀਕੇ ਨਾਲ ਆਓ, ਤੁਹਾਨੂੰ ਕੋਈ ਲੋੜ ਨਹੀਂ ਇੱਥੇ ਦੋ ਨੰਬਰ 'ਚ ਆਉਣ ਦੀ। ਇੱਕ ਗੱਲ ਮੈਂ ਹੋਰ ਐਡ ਕਰ ਦਿੰਦਾ, ਜਿਹੜੇ ਲੋਕ USA ਪੜ੍ਹਨ ਦੇ ਲਈ ਜਾਣਾ ਚਾਹੁੰਦੇ ਆ ਜਾਂ ਜਾਂਦੇ ਪਏ ਆ ਜਾਂ ਉੱਥੇ ਆਲਰੇਡੀ ਪਹੁੰਚ ਚੁੱਕੇ ਆ, ਇਹ ਉਹਨਾਂ ਲਈ ਖਬਰ ਹੈਗੀ ਆ, ਉਹਨਾਂ ਦੇ ਲਈ ਇੱਕ ਚੇਤਾਵਨੀ ਸਮਝ ਲਓ ਜਿਹੜੀ ਸਰਕਾਰ ਦੇ ਚੁੱਕੀ ਹੈਗੀ ਆ। ਜਿਹੜੇ ਕਈ ਬੱਚੇ ਕਰਦੇ ਕੀ ਆ, ਉੱਥੇ ਪੜ੍ਹਨ ਦੇ ਲਈ ਜਾਂਦੇ ਆ, ਅੰਦਰ ਹੁੰਦਾ ਕਿ ਵੀਜ਼ਾ ਲੱਗਿਆ 5 ਸਾਲ ਦਾ ਜੀ, ਮੇਰਾ ਸਟੱਡੀ ਵੀਜ਼ਾ F1 ਲੱਗਿਆ, 5 ਸਾਲ ਦਾ ਵੀਜ਼ਾ, ਮੈਨੂੰ 5 ਸਾਲ ਕੋਈ ਕੱਢ ਨਹੀਂ ਸਕਦਾ ਇੱਥੋਂ, ਕਿ ਮੈਂ 5 ਸਾਲ ਦਾ ਇੱਥੇ ਹੈਗਾ ਹੀ ਆ। ਉਹ ਯੂਨੀਵਰਸਿਟੀ ਜਾਂਦੇ ਨਹੀਂ, ਆਪਣੀ ਸਟੱਡੀ ਛੱਡ ਦਿੰਦੇ ਆ। ਜਦੋਂ ਮੈਂ ਯੂਨੀਵਰਸਿਟੀ ਨਹੀਂ ਗਿਆ, ਸਟੱਡੀ ਛੱਡਤੀ, ਯੂਨੀਵਰਸਿਟੀ ਨੇ ਐਮਬੈਸੀ ਨੂੰ ਈਮੇਲ ਕਰ ਦੇਣੀ ਹੈ ਕਿ ਇਹ ਬੱਚਾ ਸਾਡੇ ਕੋਲ ਆਂਦਾ ਨਹੀਂ ਪਿਆ ਤੇ ਪਿੱਛੋਂ ਵੀਜ਼ਾ ਆਟੋਮੈਟਿਕਲੀ ਕੈਂਸਲ ਹੋ ਜਾਏਗਾ। ਤੇ ਜੇ ਤੁਹਾਨੂੰ ਸਰਕਾਰ ਨੇ ਫੜ ਲਿਆ, ਕਿਉਂਕਿ ਉੱਥੇ ਟਰੰਪ ਸਾਹਿਬ ਨੇ FBI ਨੂੰ ਤੈਨਾਤ ਕਰਤਾ ਕਿ ਜਿਹੜੇ ਬੱਚੇ ਪੜ੍ਹਨ ਦੇ ਲਈ ਆਏ ਸੀਗੇ, ਅੱਜ ਨਹੀਂ ਪੜ੍ਹਦੇ ਪਏ, FBI ਮਗਰ ਫਿਰਦੀ ਪਈ ਹੈ ਫੜ ਫੜ ਕੇ ਡਿਪੋਰਟੇਸ਼ਨ ਕਰਨ ਵਾਸਤੇ। ਸੋ ਜੇਕਰ ਤੁਸੀਂ US 'ਚ ਪੜ੍ਹਦੇ ਪਏ ਹੋ, ਪੜ੍ਹਨ ਦੇ ਲਈ ਗਏ ਸੀਗੇ, ਕਾਈਂਡਲੀ ਆਪਣਾ ਸਟੇਟਸ ਜ਼ਰੂਰ ਮੇਨਟੇਨ ਰੱਖਿਓ। ਜਿਸ ਦਿਨ ਤੁਸੀਂ ਸਟੱਡੀ ਛੱਡਦੀ, ਜਿਸ ਦਿਨ ਤੁਸੀਂ ਆਪਣੀ ਸਟੱਡੀ ਛੱਡਤੀ ਤੇ ਯੂਨੀਵਰਸਿਟੀ ਨੇ ਈਮੇਲ ਕਰਤੀ ਐਮਬੈਸੀ ਨੂੰ, ਤੁਸੀਂ ਵੀ ਉੱਥੇ ਇਲੀਗਲ ਹੈਗੇ ਹੋ, ਕੱਚੇ ਹੈਗੇ ਹੋ ਤੇ ਤੁਹਾਨੂੰ ਵੀ ਸਰਕਾਰ ਫੜ ਕੇ ਡਿਪੋਰਟ ਕਰ ਸਕਦੀ ਹੈ। ਹੁਣ ਆਨੇ ਆ ਇੱਥੋਂ ਕਿ ਜਿਹੜਾ ਬੱਚਾ ਇੱਥੋਂ ਜਾਣ ਦੀ ਗੱਲ ਕਰਦਾ ਪਿਆ, ਪਲੀਜ਼ ਪਲੀਜ਼ ਪਲੀਜ਼, ਆਹ ਹੱਥ ਜੋੜ ਕੇ ਬੇਨਤੀ ਹੈ, ਲੀਗਲ ਤਰੀਕੇ ਨਾਲ ਜਾਓ। ਸਟੂਡੈਂਟ ਵੀਜ਼ਾ ਹੋ ਗਿਆ, ਟੂਰਿਸਟ ਵੀਜ਼ਾ ਹੋ ਗਿਆ, ਸਭ ਤੋਂ ਸੌਖੇ ਤਰੀਕੇ ਹੈਗੇ ਆ ਬਾਹਰ ਜਾ ਕੇ ਪੜ੍ਹਨ ਦੇ ਲਈ। ਆਪਣੀ ਪ੍ਰੋਫਾਈਲ ਦੇਖੋ, ਤੁਸੀਂ 12ਵੀਂ ਕੀਤੀ ਹੈ, ਗ੍ਰੈਜੂਏਸ਼ਨ ਕੀਤੀ ਹੈ, ਆਇਲਸ ਕੀਤੀ ਹੈ, ਬੈਂਡ ਲੈ ਲਓ, 5.5, 6 ਬੈਂਡ ਚਾਹੀਦੇ ਅਮਰੀਕਾ ਜਾ ਕੇ ਪੜ੍ਹਨ ਵਾਸਤੇ। ਕੈਨੇਡਾ ਜਾਣਾ 6 ਬੈਂਡ ਚਾਹੀਦੇ ਆ, ਯੂਕੇ ਜਾਣਾ 6 ਬੈਂਡ ਚਾਹੀਦੇ ਆ। ਕਿ ਜੇਕਰ ਤੁਹਾਡੇ ਆਇਲਸ ਵਿੱਚ 6 ਬੈਂਡ ਹੈ, 12ਵੀਂ ਤੁਸੀਂ ਕੀਤੀ, ਗ੍ਰੈਜੂਏਸ਼ਨ ਕੀਤੀ, ਗੈਪ 10 ਸਾਲ ਦਾ ਵੀ ਚੱਲਦਾ ਹਰ ਕੰਟਰੀ ਦੇ ਮਾਸਟਰ ਡਿਗਰੀ ਵਾਸਤੇ। ਤੁਸੀਂ ਸੌਖੇ ਤਰੀਕੇ ਨਾਲ, ਲੀਗਲ ਤਰੀਕੇ ਨਾਲ, ਘੱਟ ਖਰਚਿਆਂ ਦੇ ਵਿੱਚ ਬਾਹਰ ਜਾ ਕੇ ਪੜ੍ਹ ਸਕਦੇ ਹੋ। ਤੇ ਤੁਹਾਨੂੰ ਕੋਈ ਲੋੜ ਨਹੀਂ ਹੈ ਮਾਂ ਪਿਓ ਦੀ ਗੱਲ 'ਚ ਗੂਠਾ ਦੇ ਕੇ, ਕਿੱਲਾ ਵਿਖਾ ਕੇ ਦੋ ਨੰਬਰ 'ਤੇ ਬਾਹਰ ਜਾਣ ਦੀ।
ਅਮਰੀਕਾ ਦੀ ਗੱਲ ਕਰੀਏ, ਡੋਨਾਲਡ ਟਰੰਪ ਉੱਥੇ ਆ ਚੁੱਕੇ ਨੇ। ਅਮਰੀਕਾ ਨੇ ਇਮੀਗ੍ਰੇਸ਼ਨ ਆਲਮੋਸਟ ਮੁਸ਼ਕਲ ਕਰ ਦਿੱਤੀ ਹੈ। ਕੈਨੇਡਾ ਦੀ ਗੱਲ ਕਰੀਏ, ਉਹਨਾਂ ਦੇ ਵੱਲੋਂ ਪਹਿਲਾਂ ਹੀ ਰੂਲ ਬੜੇ ਸਖਤ ਕਰ ਦਿੱਤੇ ਗਏ ਨੇ। ਹੁਣ ਕਿਹੜਾ ਦੇਸ਼ ਪੰਜਾਬੀਆਂ ਦੇ ਕੋਲ ਬਚਦਾ ਜਿਸ ਦੇਸ਼ ਦੇ ਵਿੱਚ ਆਸਾਨੀ ਦੇ ਨਾਲ ਜਾ ਸਕਦੇ ਨੇ?
ਦੇਖੋ ਜੀ, ਰੂਲ ਜਿਹੜੇ ਸਖਤ ਹੋਏ ਆ, ਭਾਵੇਂ ਡੋਨਾਲਡ ਟਰੰਪ ਸਾਹਿਬ ਨੇ ਸਖਤਾਈ ਕੀਤੀ ਹੈ, ਬਟ ਉਹ ਸਖਤਾਈ ਕੀਤੀ ਹੈ ਇਲੀਗਲ ਇਮੀਗ੍ਰੈਂਟ ਤੇ। ਉਹ ਅੱਜ ਵੀ welcome ਕਰਦੇ ਆ, ਬਾਹਾਂ ਫੈਲਾ ਕੇ ਬੈਠੇ ਕਿ ਪੜ੍ਹਨ ਵਾਸਤੇ ਆਓ। ਉਹ ਆਪ ਕਹਿੰਦੇ ਪਏ ਆ, ਤੁਸੀਂ ਇੱਥੇ ਆ ਕੇ ਪੜ੍ਹੋ, ਪੜ੍ਹੋਗੇ ਤਾਂ ਮੈਂ ਤੁਹਾਨੂੰ ਪੱਕੇ ਵੀ ਕਰਾਂਗਾ। ਟਰੰਪ ਸਾਹਿਬ ਨੇ ਆਪ ਇਹ ਕਿਹਾ ਕਿ ਮੈਂ ਨਹੀਂ ਚਾਹੁੰਦਾ ਕਿ ਜਿਹੜਾ ਬੰਦਾ ਇੱਥੇ ਆ ਕੇ ਪੜ੍ਹਦਾ ਪਿਆ ਉਹ ਪੜ੍ਹ ਕੇ ਵਾਪਸ ਜਾਵੇ, ਕਿਉਂਕਿ ਤੁਸੀਂ ਇੱਥੇ ਆ ਕੇ ਸਟੱਡੀ ਕੀਤੀ ਹੈ, ਤੁਸੀਂ ਇੱਥੇ ਫਾਇਦਾ ਚੁੱਕਿਆ ਤੇ ਇੱਥੇ ਕੰਮ ਕਰੋ ਕਿ ਸਾਡੀ ਜਿਹੜੀ ਇਕੋਨੋਮੀ ਉਹ ਵਧੇ, ਰੈਦਰ ਦੈਨ ਤੁਸੀਂ ਵਾਪਸ ਆਪਣੀ ਕੰਟਰੀ ਜਾਓ। ਕਿ ਜੇਕਰ ਤੁਸੀਂ ਇੱਥੇ ਕੰਮ ਕਰੋਗੇ ਸਾਨੂੰ ਵਾਧਾ ਹੋਏਗਾ। ਉਹ ਆਪ ਚਾਹੁੰਦੇ ਆ ਤੁਸੀਂ ਇੱਥੇ ਆ ਕੇ ਪੜ੍ਹੋ, ਪੜ੍ਹ ਕੇ ਕੰਮ ਕਰੋ ਤੇ ਪੱਕੇ ਹੋ ਜਾਓ। ਕੈਨੇਡਾ ਕੋਈ ਸਖਤਾਈ ਨਹੀਂ ਹੈ ਜੀ, ਕੈਨੇਡਾ ਅੱਜ ਵੀ ਰੱਜ ਰੱਜ ਕੇ ਵੀਜ਼ੇ ਆਉਂਦੇ ਪਏ ਆ। ਕੈਨੇਡਾ ਦੀ ਪ੍ਰੋਬਲਮ ਕੀ ਹੈ ਕਿ ਉੱਥੇ ਜਦੋਂ ਪਿਛਲੇ ਸਾਲ ਦੀ ਗੱਲ ਕਰ ਲਾਂ, ਬਹੁਤ ਜ਼ਿਆਦਾ ਬੱਚਾ ਚਲਿਆ ਗਿਆ, ਜਿਸ ਕਰਕੇ ਉੱਥੇ ਹਾਊਸਿੰਗ ਕ੍ਰਾਈਸਿਸ ਆ ਗਈ, ਮਹਿੰਗਾਈ ਵੱਧ ਗਈ ਤੇ ਅੱਜ ਜਿਹੜਾ ਮਕਾਨ ਉੱਥੇ $2000 ਦਾ ਰੈਂਟ ਮਿਲਦਾ ਸੀਗਾ, ਅੱਜ 1200 'ਚ ਆ ਗਿਆ। ਜਿਹੜੀ ਬੇਸਮੈਂਟ $1000 ਤੇ ਮਿਲਦੀ ਸੀਗੀ, ਅੱਜ 600 'ਚ ਆ ਚੁੱਕੀ ਹੈ। ਕਿਉਂ? ਕਿਉਂਕਿ ਬੰਦਾ ਉੱਥੇ ਗਿਆ ਹੀ ਨਹੀਂ ਪਿਛਲੇ ਸਾਲ। ਸੋ ਸਖਤਾਈ ਕਿਸੇ ਕੰਟਰੀ ਦੀ ਨਹੀਂ ਆ। ਕੈਨੇਡਾ ਅੱਜ ਵੀ ਵੀਜ਼ੇ ਆਉਂਦੇ ਪਏ ਆ, ਯੂਕੇ 100% ਸਕਸੈਸ ਰੇਟ ਚੱਲਦਾ ਪਿਆ, ਯੂਐਸ ਬਹੁਤ ਵਧੀਆ ਰਿਜ਼ਲਟ ਆਉਂਦੇ ਪਏ ਆ। ਹੁਣ ਬੱਚਾ ਜਿਹਨੇ ਬਾਹਰ ਜਾਣਾ, ਉਹਨੇ ਪਹਿਲਾਂ ਇਹ ਦੇਖਣਾ ਮੇਰੀ ਪ੍ਰੋਫਾਈਲ ਕਿਹੜੀ ਕੰਟਰੀ ਵਾਸਤੇ ਐਲੀਜੀਬਲ ਹੈ। ਮੈਂ ਜੇਕਰ ਬਾਹਰ ਜਾਣਾ, ਹੁਣ ਉਹ ਸੁਪਨਾ ਹਰ ਬੰਦੇ ਦਾ ਹੁੰਦਾ ਕਿ ਮੈਂ ਅਮਰੀਕਾ ਜਾਣਾ, ਮੈਂ ਕੈਨੇਡਾ ਜਾਣਾ, ਬਟ ਜੇਕਰ ਮੇਰੀ ਪ੍ਰੋਫਾਈਲ ਐਲੀਜੀਬਲ ਹੀ ਹੈ ਨਹੀਂ ਤੇ ਮੈਂ ਸਮਾਂ ਵੀ ਖਰਾਬ ਕਰਾਂਗਾ, ਪੈਸੇ ਵੀ ਖਰਾਬ ਕਰਾਂਗਾ। ਸਭ ਤੋਂ ਪਹਿਲਾਂ ਬੱਚੇ ਨੂੰ ਇਹ ਦੇਖਣ ਦੀ ਲੋੜ ਆ ਕਿ ਜੋ ਮੇਰੀ ਪ੍ਰੋਫਾਈਲ ਹੈ, ਮੈਂ ਕੈਨੇਡਾ ਲਈ ਐਲੀਜੀਬਲ ਹਾਂ, ਮੈਂ ਅਮਰੀਕਾ ਲਈ ਐਲੀਜੀਬਲ ਹਾਂ, ਮੈਂ ਯੂਕੇ ਲਈ ਹਾਂ, ਮੈਂ ਆਸਟ੍ਰੇਲੀਆ ਵਾਸਤੇ ਹੈਗਾ। ਜਿਹੜੀ ਕੰਟਰੀ ਲਈ ਐਲੀਜੀਬਲ ਹੋ, ਉੱਧਰਲਾ ਵੀਜ਼ਾ ਅਪਲਾਈ ਕਰੋ, ਨਾ ਸਮਾਂ ਖਰਾਬ ਹੈਗਾ ਤੇ ਨਾ ਹੀ ਪੈਸੇ ਖਰਾਬ ਹੈਗੇ।
ਬਿਲਕੁਲ, ਜੇਕਰ ਇਹਨਾਂ ਦੇਸ਼ਾਂ ਦੀ ਵੀ ਵੈਸੇ ਗੱਲ ਕਰੀਏ ਤਾਂ ਇੱਥੇ ਵੀ ਆਰਥਿਕ ਮੰਦੀ ਦਾ ਦੌਰ ਚੱਲ ਰਿਹਾ ਹੈ, ਕਿਉਂਕਿ ਲੋਕ ਜਿਹੜੇ ਉੱਥੇ ਜਾਂਦੇ ਨੇ, ਉੱਥੇ ਉਹਨਾਂ ਨੂੰ ਜਾ ਕੇ ਬੜੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੁਸੀਂ ਕੈਨੇਡਾ ਦੀ ਗੱਲ ਕੀਤੀ ਕਿ ਕਿਸ ਤਰੀਕੇ ਦੇ ਨਾਲ ਹਾਊਸਿੰਗ ਰੇਟ ਪਹਿਲਾਂ ਵਧੇ, ਹੁਣ ਚਾਹੇ ਉਹ ਰੇਟ ਕੁਝ ਘਟਦੇ ਹੋਏ ਨਜ਼ਰ ਆ ਰਹੇ ਨੇ, ਹਨਾ? ਤੇ ਉੱਥੇ ਜਾ ਕੇ ਜਿਹੜੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਉਹਨਾਂ ਮੁਸ਼ਕਲਾਂ ਨਾਲ ਕਿਸ ਤਰ੍ਹਾਂ ਨਜਿੱਠ ਸਕਦੇ ਨੇ?
ਦੇਖੋ ਜੀ, ਭਾਵੇਂ ਉਹ ਅਮਰੀਕਾ ਭਾਵੇਂ ਉਹ ਕੈਨੇਡਾ, ਕੈਨੇਡਾ ਟਰੂਡੋ ਸਾਹਿਬ ਹੋ ਗਏ, ਅਮਰੀਕਾ ਟਰੰਪ ਸਾਹਿਬ ਹੋ ਗਏ, ਸਭ ਨੇ ਇੱਕੋ ਗੱਲ ਕੀਤੀ ਹੈ ਕਿ ਸਾਨੂੰ ਇੱਥੇ ਸਕਿੱਲਫੁੱਲ ਬੰਦਿਆਂ ਦੀ ਲੋੜ ਹੈਗੀ ਹੈ। ਸਾਨੂੰ ਉਹ ਬੰਦੇ ਚਾਹੀਦੇ ਆ ਜਿਹੜੇ ਇੱਥੇ ਆ ਕੇ ਸਕਿੱਲ ਵਿੱਚ ਵਾਧਾ ਕਰਨ ਤੇ ਕੰਟਰੀ ਦੀ ਇਕੋਨੋਮੀ ਨੂੰ ਉੱਪਰ ਲੈ ਕੇ ਜਾਣ। ਉਹ ਠੋਕ ਠੋਕ ਕੇ ਇਹ ਗੱਲ ਕਹਿੰਦੇ ਪਏ ਆ, ਇੱਥੇ ਆਓ ਜੀ, ਪੜ੍ਹੋ, ਪੜ੍ਹਨ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਵੀ ਹੈਗਾ, ਸਟੇ ਬੈਕ ਆਪਸ਼ਨ ਵੀ ਹੈਗੀ ਤੇ ਕੱਲ੍ਹ ਨੂੰ ਪੱਕੇ ਵੀ ਕਰਾਂਗੇ ਆਪਾਂ, ਬਟ ਸਭ ਨੂੰ ਨਹੀਂ ਕਰਾਂਗੇ, ਉਹਨਾਂ ਨੂੰ ਕਰਾਂਗੇ ਜਿਨ੍ਹਾਂ ਦੇ ਵਿੱਚ ਸਕਿੱਲਸ ਹੈਗੇ ਆ, ਜਿਹੜੇ ਹੱਥੀਂ ਕੰਮ ਕਰ ਸਕਦੇ, ਕਿੱਤਿਆਂ ਦੀ ਵੈਲਿਊ ਪਾਈ ਆ। ਕਿਹੜੇ ਸਕਿੱਲਸ ਆ? ਜਿਵੇਂ IT ਵਾਲੇ ਬੰਦੇ ਹੋ ਗਏ, ਕੰਪਿਊਟਰ ਸਕਿੱਲਸ ਹੋ ਗਏ, ਇੰਜੀਨੀਅਰਸ ਹੋ ਗਏ, ਕਾਰਪੈਂਟਰ, ਪਲੰਬਰ, ਜਿਹੜੇ ਹੱਥੀਂ ਕੰਮ ਕਰਦੇ ਆ, ਇਹਨਾਂ ਦੀ ਬਹੁਤ ਜ਼ਿਆਦਾ ਹਾਈ ਡਿਮਾਂਡ ਅੱਜ ਵੀ ਇਹਨਾਂ ਕੰਟਰੀਆਂ 'ਚ ਹੈਗੀ ਹੈ।
ਇਸ ਤੋਂ ਇਲਾਵਾ ਮੈਂ ਇਹ ਵੀ ਜਾਣਨਾ ਚਾਹੂੰਗੀ, ਇੱਕ ਨੈਨੀ ਕੋਰਸ ਕਰਕੇ ਬਹੁਤ ਜ਼ਿਆਦਾ ਲੋਕ ਜਾਂਦੇ ਨੇ, ਉਸ ਕੋਰਸ ਦਾ ਕਿੰਨਾ ਕੁ ਫਾਇਦਾ ਹੁੰਦਾ ਹੈ?
ਦੇਖੋ ਜੀ, ਨੈਨੀ ਕੋਰਸ ਬੇਸਿਕਲੀ ਹੁੰਦਾ ਬੱਚਿਆਂ ਨੂੰ ਸਾਂਭਣ ਦਾ ਜਾਂ ਬਜ਼ੁਰਗਾਂ ਨੂੰ ਸਾਂਭਣ ਦਾ ਕੋਰਸ ਹੁੰਦਾ। ਹੁਣ ਕੈਨੇਡਾ ਨੇ ਉਹ ਇੱਕ ਨਿਊਜ਼ ਕੱਢੀ ਹੋਈ ਹੈ ਕਿ 31 ਮਾਰਚ ਨੂੰ ਉਹਨਾਂ ਨੇ ਆਪਣਾ ਉਹ ਪਾਇਲਟ ਪ੍ਰੋਜੈਕਟ ਜਿਹੜਾ ਹੈਲਥ ਕੇਅਰ ਦਾ, ਨੈਨੀ ਕੇਅਰ ਦਾ, ਉਹ ਸ਼ੁਰੂ ਕਰਨ ਲੱਗੇ ਹੈਗੇ। ਬਟ ਟੈਕਨੀਕਲੀ ਇਹ ਕੋਟਾ ਸਿਸਟਮ ਹੁੰਦਾ ਕਿ 3000 ਤੋਂ 5000 ਉਹਨਾਂ ਨੇ ਪੂਰੇ ਸਾਲ ਦੇ ਕੋਟੇ ਲੈਣੇ ਹੁੰਦੇ ਹੈਗੇ ਆ, ਤੇ ਉਹ ਇੱਕ ਦਿਨ ਲਈ ਆਪਣਾ ਪੋਰਟਲ ਖੋਲ੍ਹਦੇ ਆ, ਜਿੰਨੀ ਐਪਲੀਕੇਸ਼ਨਾਂ ਪੈ ਗਈਆਂ ਪੈ ਗਈਆਂ, ਉੱਤੇ ਹੀ ਰਿਜ਼ਲਟ ਅਨਾਉਂਸ ਕਰਦੇ ਆ। ਸੋ ਇਹਦੇ ਲਈ ਕੋਈ ਖਾਸ ਰਿਕੁਆਇਰਮੈਂਟ ਨਹੀਂ ਹੈ। ਜੇ ਮੈਂ ਕੈਨੇਡਾ ਦੀ ਵੈਬਸਾਈਟ ਚੈੱਕ ਕਰਾਂ, ਉੱਥੇ ਸਾਫ਼ ਲਿਖਿਆ ਤੁਸੀਂ 12ਵੀਂ ਪਾਸ ਆਊਟ ਹੈਗੇ ਹੋ, ਆਇਲਸ ਵਿੱਚ ਤੁਹਾਡਾ CLB level 4 ਯਾਨੀ ਕਿ 4 4.5 ਬੈਂਡ ਹੈਗੇ ਆ, ਤੁਹਾਡੇ ਕੋਲ 2-3 ਸਾਲ ਦਾ ਐਕਸਪੀਰੀਅੰਸ ਹੈਗਾ ਬੱਚਿਆਂ ਨੂੰ ਸਾਂਭਣ ਦਾ ਜਾਂ ਬਜ਼ੁਰਗਾਂ ਨੂੰ ਸਾਂਭਣ ਦਾ, ਤੇ ਤੁਹਾਡੇ ਕੋਲ ਕੈਨੇਡਾ ਦਾ ਜੌਬ ਆਫਰ ਲੈਟਰ ਹੈਗੀ ਹੈ, ਤੁਸੀਂ ਇਹ 'ਚ ਵੀਜ਼ਾ ਅਪਲਾਈ ਕਰ ਸਕਦੇ ਹੋ। ਐਂਡ ਇਹ ਔਨ ਅਰਾਈਵਲ PR ਹੈ ਕਿ ਤੁਹਾਨੂੰ ਜਾਂਦੇ ਸਾਰ ਹੀ ਉੱਥੇ ਵਿਦਇਨ 6 ਮੰਥਸ ਤੁਹਾਨੂੰ ਉੱਥੇ ਪੱਕੇ ਵੀ ਕਰ ਦੂਗੀ ਸਰਕਾਰ। ਬਟ ਦੁਬਾਰਾ ਇਸ ਕੈਟਾਗਰੀ ਦਾ ਪੰਜਾਬ ਦੇ ਵਿੱਚ ਜਿਵੇਂ ਅਮਰੀਕਾ ਹੁੰਦਾ ਨਾ ਡੰਕੀ ਲਾਲਾ, ਇੱਥੇ ਪੰਜਾਬ 'ਚ ਬਹੁਤ ਤਰੀਕੇ ਨਾਲ ਇਹਦਾ ਵੀ ਮਿਸਯੂਜ਼ ਕੀਤਾ ਜਾਂਦਾ। ਹਰ ਇੱਕ ਬੰਦੇ ਨੂੰ ਫੜ ਕੇ ਇੱਥੇ ਐਲੀਜੀਬਲ ਕਰ ਦਿੰਦੇ ਆ ਕਾਗਜ਼ ਪੱਤਰ ਬਣਾ ਬਣਾ ਕੇ, ਠੀਕ ਹੈ। ਜੇ ਮੈਨੂੰ ਪੁੱਛੋਗੇ ਚਾਂਸਸ ਕਿਹਦੇ ਵੱਧ ਹੈਗੇ ਆ ਇਸ ਕੈਟਾਗਰੀ 'ਚ, ਜਿਨ੍ਹਾਂ ਨੇ ਨਰਸਿੰਗ ਕੀਤੀ ਹੋਵੇ, ANM ਕੀਤੀ ਹੈ, GNM ਕੀਤੀ ਹੈ ਜਾਂ BSc nursing ਕੀਤੀ ਹੈ, 2-3 ਸਾਲ ਐਕਚੁਅਲੀ ਪੇਸ਼ੈਂਟ ਨੂੰ ਸਾਂਭਿਆ, ਬੱਚਿਆਂ ਨੂੰ ਸਾਂਭਿਆ ਜਾਂ ਬਜ਼ੁਰਗਾਂ ਨੂੰ ਸਾਂਭਿਆ, ਉਹਨਾਂ ਦੇ ਚਾਂਸਸ ਬਹੁਤੇ ਹਾਈ ਹੁੰਦੇ ਹੈਗੇ ਆ ਇਸ ਵੀਜ਼ੇ ਦੇ ਕੈਟਾਗਰੀ ਦੇ ਵਿੱਚ ਖਾਸ ਕਰਕੇ।
ਤਾਂ ਉਹ ਲੋਕ ਜਿਨ੍ਹਾਂ ਦੇ ਬਜ਼ੁਰਗ ਉੱਥੇ ਹੋਣਗੇ ਜਾਂ ਫਿਰ ਜਿਨ੍ਹਾਂ ਦੇ ਫੈਮਿਲੀ ਮੈਂਬਰ ਹੋਣਗੇ, ਉਹਨਾਂ ਦੇ ਵੱਲੋਂ ਵੀ ਇਸ ਤਰੀਕੇ ਦਾ ਕੋਈ ਜੁਗਾੜ ਕੀਤਾ ਜਾ ਸਕਦਾ ਕਿ ਫੈਮਿਲੀ ਦੇ ਵਿੱਚ ਕਿਸੇ ਦੀ ਟੇਕ ਕੇਅਰ ਕਰਨੀ ਆ ਤਾਂ ਤੁਸੀਂ ਨੈਨੀ ਦਾ ਕੋਰਸ ਕਰੋ ਤੇ ਆ ਜਾਓ?
ਸ਼ਰਤਾਂ ਹੈਗੀਆਂ ਜੀ, ਸ਼ਰਤਾਂ ਹੈਗੀਆਂ। ਹੁਣ ਜਿਹੜੇ ਬੰਦੇ ਨੇ ਬਾਹਰੋਂ ਸਪਾਂਸਰ ਕਰਨੀ ਹੈ, ਜਿਹੜਾ ਬਾਹਰ ਬੰਦਾ ਬੈਠਾ, ਕਿਉਂਕਿ ਇਹਨਾਂ ਨੇ ਸਾਫ਼ ਕਹਿਤਾ ਮੈਨੂੰ ਜੌਬ ਆਫਰ ਲੈਟਰ ਚਾਹੀਦੀ, LMIA ਨਹੀਂ ਚਾਹੀਦੀ, ਜੌਬ ਆਫਰ ਲੈਟਰ ਚਾਹੀਦੀ ਹੈਗੀ ਆ। ਹੁਣ ਜਿਹੜਾ ਬੰਦਾ ਕੈਨੇਡਾ 'ਚ ਪੱਕਾ ਹੈਗਾ ਉਹ ਵੀ ਜੌਬ ਆਫਰ ਲੈਟਰ ਦੇ ਸਕਦਾ, ਬਟ ਉਹਦੀ ਸ਼ਰਤਾਂ ਕੀ ਹੈਗੀਆਂ? $80,000 ਦੀ ਉਹਦੀ ਸਾਲ ਦੀ ਆਮਦਨੀ ਚਾਹੀਦੀ ਹੈ, ਮਕਾਨ ਆਪਣਾ ਚਾਹੀਦਾ, ਮਕਾਨ 'ਚ ਇੱਕ ਕਮਰਾ ਵੇਕੈਂਟ ਚਾਹੀਦਾ, ਖਾਲੀ ਚਾਹੀਦਾ, ਕਿ ਜਿਹੜਾ ਬੰਦਾ ਇੰਡੀਆ ਤੋਂ ਬੁਲਾਉਂਦੇ ਪਏ ਆ ਉਹ ਉੱਥੇ ਆ ਕੇ ਰਹਿ ਸਕਦਾ। ਜੇ EMPLOYER ਆਹ ਸ਼ਰਤਾਂ ਪੂਰੀਆਂ ਕਰੂਗਾ ਫਿਰ ਹੀ ਉਹ ਸਪਾਂਸਰ ਕਰ ਸਕਦਾ, ਹਰ ਕੋਈ ਸਪਾਂਸਰ ਨਹੀਂ ਕਰ ਸਕਦਾ।
ਬਿਲਕੁਲ, ਇਹ ਸੀ ESS global ਦੇ ਵਿਕਰਮਜੀਤ ਸਿੰਘ, ਜਿਨ੍ਹਾਂ ਨੇ ਸਾਡੇ ਨਾਲ ਗੱਲਬਾਤ ਕੀਤੀ। ਖਾਸ ਤੌਰ ਤੇ ਅਮਰੀਕਾ ਤੋਂ ਜੋ Deport ਕੀਤੇ ਗਏ ਨੇ 205 ਭਾਰਤੀ, ਉਹਨਾਂ ਦੇ ਮੁੱਦੇ ਤੇ ਗੱਲਬਾਤ ਹੋਈ ਹੈ। ਨਾਲ ਹੀ ਉਹਨਾਂ ਪੂਰੇ ਤਰੀਕੇ ਦੱਸੇ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਬਿਨਾਂ ਡੋਂਕੀ ਲਗਾਏ, ਬਿਨਾਂ 40-50 ਲੱਖ ਰੁਪਏ ਖਰਚੇ ਅਮਰੀਕਾ, UK ਜਾਂ ਫਿਰ ਕੈਨੇਡਾ ਜਾ ਸਕਦੇ ਹੋ ਅਤੇ ਆਪਣੇ ਬਾਹਰ ਜਾਣ ਦਾ ਸੁਪਨਾ ਪੂਰਾ ਕਰ ਸਕਦੇ ਹੋ। ਤਾਂ ਫਿਲਹਾਲ 205 ਭਾਰਤੀ ਜੋ Deport ਕੀਤੇ ਗਏ ਨੇ ਅਮਰੀਕਾ ਤੋਂ, ਤਾਂ ਉਹਨਾਂ ਦੇ ਕੋਲ ਕੀ ਕੀ ਆਪਸ਼ਨ ਬਚਦੇ ਨੇ, ਉਹ ਕਿਸ ਤਰੀਕੇ ਦੇ ਨਾਲ ਭਾਰਤ ਦੇ ਵਿੱਚ ਉਹਨਾਂ ਤੇ ਕਾਰਵਾਈ ਹੋਵੇਗੀ, ਇਹ ਵੀ ਦੇਖਣ ਵਾਲਾ ਰਹੇਗਾ। ਪਰ ਉੱਥੇ ਦੂਸਰੇ ਪਾਸੇ ਉਹ ਲੋਕ ਜਿਹੜੇ ਹਜੇ ਵੀ ਵਿਦੇਸ਼ ਜਾਣ ਦਾ ਸੁਪਨਾ ਦੇਖ ਰਹੇ ਨੇ, ਉਹ ਆਪਣੇ ਸੁਪਨੇ ਨੂੰ ਨਾ ਮਾਰਨ, ਉਹ ਆਪਣੇ ਸੁਪਨੇ ਨੂੰ ਸਾਕਾਰ ਕਰ ਸਕਦੇ ਨੇ ਔਰ 40-50 ਲੱਖ ਰੁਪਏ ਖਰਚੇ ਬਿਨਾਂ ਸਾਕਾਰ ਕਰ ਸਕਦੇ ਨੇ। ਸਿਰਫ ਤੁਹਾਨੂੰ ਜ਼ਰੂਰਤ ਹੈ ਇੱਕ ਵਧੀਆ ਇਮੀਗ੍ਰੇਸ਼ਨ ਕੰਸਲਟੈਂਟ ਦੀ। ESS global ਦੇ ਵੱਲੋਂ ਪੂਰੇ ਤਰੀਕੇ ਦੇ ਨਾਲ ਤੁਹਾਨੂੰ ਜਾਣਕਾਰੀ ਦਿੱਤੀ ਜਾਂਦੀ ਹੈ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਵਿਦੇਸ਼ ਜਾਣ ਲਈ, ਜਿਹੜੇ ਦੇਸ਼ ਜਾਣ ਦਾ ਤੁਸੀਂ ਸੁਪਨਾ ਪੂਰਾ ਕਰਨਾ ਚਾਹੁੰਦੇ ਹੋ, ਤਾਂ ਉੱਥੇ ਜਾਣ ਲਈ ਤੁਸੀਂ ਕਿਸ ਤਰੀਕੇ ਦੇ ਨਾਲ ਐਲੀਜੀਬਲ ਹੋ ਸਕਦੇ ਹੋ ਔਰ ਇੰਨੇ ਜ਼ਿਆਦਾ ਰੁਪਏ ਲੱਖਾਂ ਦੇ ਵਿੱਚ ਜਿਹੜੇ ਖਰਚ ਕੇ ਤੁਸੀਂ ਜਾਂਦੇ ਹੋ, ਤਾਂ ਇੰਨਾ ਜ਼ਿਆਦਾ ਖਰਚਾ ਕੀਤੇ ਬਿਨਾਂ ਤੁਸੀਂ ਆਪਣੇ ਵਿਦੇਸ਼ ਜਾਣ ਦਾ ਸੁਪਨਾ ਕਿਵੇਂ ਪੂਰਾ ਕਰ ਸਕਦੇ ਹੋ। ਤਾਂ ਪੂਰੇ ਮੁੱਦੇ ਤੇ ਗੱਲਬਾਤ ਕੀਤੀ ਗਈ। ਉਮੀਦ ਹੈ ਤੁਹਾਨੂੰ ਇਹ ਗੱਲਬਾਤ ਪਸੰਦ ਆਈ ਹੋਵੇਗੀ ਔਰ ਤੁਹਾਡੇ ਲਈ ਇਹ ਗੱਲਬਾਤ ਲਾਹੇਵੰਦ ਰਹੀ ਹੋਵੇਗੀ। ਤਦ ਤੱਕ ਲਈ ਮੈਨੂੰ ਦਿਓ ਇਜਾਜ਼ਤ, ਤੁਸੀਂ ਦੇਖਦੇ ਰਹੋ jagbani ਟੀਵੀ।